22 ਸਾਲ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਮੌਤ ਕਿਸ ਕਾਰਨ ਹੁੰਦੀ ਹੈ, ਉਸ ਪਰਿਵਾਰ ਦੇ ਘਰੇ ਬੈਠੇ ਆ, ਗੱਲਬਾਤ ਕਰਾਂਗੇ। ਸਾਡੇ ਨਾਲ ਪੂਰਾ ਉਹਨਾਂ ਦਾ ਪਰਿਵਾਰ ਹੈ। ਨੌਜਵਾਨ ਦੀ ਮੌਤ ਦਾ ਕਾਰਨ ਕੀ ਹੈ? ਭੈਣੇ, ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ ਜੀ।
ਕਿਸ ਤਰ੍ਹਾਂ ਮੌਤ ਹੋਈ ਹੈ ਮੁੰਡੇ ਦੀ?
11 ਵਜੇ ਗਿਆ ਜੀ ਰੋਟੀ ਲੈ ਕੇ। ਦੂਜੇ ਮੁੰਡੇ ਲੱਗਿਆ ਪੰਪ ਤੇ ਜੀ। 11 ਵਜੇ ਰੋਟੀ ਲੈ ਕੇ ਗਿਆ, ਠੀਕ ਆ। ਇਹ ਤੋਂ ਬਾਅਦ 6:30 6:45 ਵਜੇ ਗੱਡੀ 'ਚ ਮੁੰਡੇ ਲਿਆਏ ਤਿੰਨ ਜਾਣੇ, ਕਹਿੰਦੇ ਵੀ ਇਹਨੇ ਪਤਾ ਨਹੀਂ ਕੀ ਹੋ ਗਿਆ ਕਿ ਇਹਨੂੰ, ਠੀਕ ਹੈ ਜੀ। ਮੁੜ ਕੇ ਲਿਆ ਕੇ ਉਹਨਾਂ ਨੇ ਲਾਸ਼ ਬਣਾ ਕੇ ਪਾਤੀ। ਕੋਈ ਕੋਈ ਸਾਹ ਸੀਗਾ। ਅਸੀਂ ਬਠਿੰਡੇ ਲੈ ਗਏ ਹਸਪੀਟਲਾਂ 'ਚ ਤਿੰਨਾਂ 'ਚ, ਉੱਥੋਂ ਕੋਈ ਰਾਹ ਨਹੀਂ ਪਿਆ ਜੀ। ਉੱਥੋਂ ਡੈੱਡ ਹੋ ਗਿਆ ਸੀ ਜੀ ਜਮਾਂ। ਮੈਨੂੰ ਇਨਸਾਫ ਚਾਹੀਦਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੇਰੀ ਕੋਈ ਨਹੀਂ ਸੁਣਦਾ। ਮੇਰਾ ਹੱਸਦਾ ਖੇਡਦਾ ਪੁੱਤ ਮੇਰੇ ਕੋਲੋਂ ਗਿਆ ਜੀ। ਮੈਨੂੰ ਪਤਾ ਮੇਰਾ ਪੁੱਤ ਕਿਵੇਂ ਗਿਆ, ਹੱਸਦਾ ਖੇਡਦਾ ਮੇਰੇ ਕੋਲੋਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੈਗੀ।
ਕਿੰਨੇ ਬੱਚੇ ਭੈਣੇ?
ਤਿੰਨ ਆ ਜੀ।
ਤਿੰਨ ਬੱਚੇ ਆ?
ਹਾਂਜੀ।
ਦੋ ਗੁੱਡੀਆਂ?
ਨਹੀਂ ਜੀ, ਦੋ ਮੁੰਡੇ ਹੀ ਆ, ਤਿੰਨ। ਉਹ ਵੱਡਾ ਸੀ ਜੀ, ਜੇਠਾ ਪੁੱਤ ਸੀ ਮੇਰਾ। 22 ਸਾਲ ਦੀ ਉਮਰ ਸੀ, ਮੈਂ ਮਸਾਂ ਪਾਲ ਕੇ ਵੱਡੇ ਕੀਤੇ ਆ ਜੀ।
ਹੁਣ ਹੀ ਜਾਣੀ ਕਿ ਉਹਨਾਂ ਨੇ ਸਹਾਰਾ ਦੇਣਾ ਸੀ, ਕਮਾਈ ਆਉਂਦੀ ਸੀ ਘਰ ਦੇ ਵਿੱਚ, ਕਮਾਉਣ ਵਾਲਾ ਕਮਾਊ ਪੁੱਤ ਹੀ ਉਹ ਸੀ।
ਹਾਂਜੀ, ਉਹਦਾ ਡੈਡੀ ਦੀ ਲੱਤ ਟੁੱਟੀ ਸੀ, ਉਹ ਤੋਂ ਨਹੀਂ ਕੰਮ ਹੁੰਦਾ ਜੀ, ਉਹੀ ਕੰਮ ਕਰਦੇ ਸੀ। ਉਹਦੇ ਨਾਨੇ ਦਾ ਗਿੱਟਾ ਟੁੱਟਿਆ, ਉਹ ਸਾਨੂੰ ਸਾਰਿਆਂ ਨੂੰ ਉਹੀ ਸੰਭਾਲਦਾ ਸੀ ਜੀ।
ਘਰੋਂ ਕੀ ਕਹਿ ਕੇ ਜਾਂਦਾ?
ਰੋਟੀ ਫੜਾਉਣ ਗਿਆ ਜੀ ਦੂਜੇ ਮੁੰਡਿਆਂ ਦੀ, ਨਿੱਕਿਆਂ ਦੀ। ਬਸ ਆਉਂਦਾ ਤਾਂ ਮੁੜ ਕੇ ਤਾਂ ਕੋਈ ਗੱਲ ਹੋਈ ਨਹੀਂ ਜੀ, ਉਹਦਾ ਫੋਨ ਬੰਦ ਆਉਣ ਲੱਗ ਗਿਆ।
ਫੋਨ ਬੰਦ ਆਉਣ ਲੱਗ ਪਿਆ?
ਹਾਂਜੀ। ਬਸ 12:30 ਵਜੇ ਅਸੀਂ ਫੋਨ ਲਾਇਆ, ਬੰਦ ਬੰਦ ਆਈ ਗਿਆ ਜੀ। 6:30 6:45 ਵਜੇ ਉਹ ਮੁੰਡੇ ਗੱਡੀ 'ਚ ਲਿਆਏ ਲੱਦ ਕੇ। ਮੁੰਡੇ ਨੇ ਫੋਨ ਲਾਇਆ ਸੀ, ਭਾਲ ਕਰਦੇ ਰਹੇ, ਫੋਨ ਬੰਦ ਆਈ ਗਿਆ। ਮੇਰੇ ਭਤੀਜੇ ਨੇ ਫੋਨ ਲਾਇਆ, ਮੁੰਡਿਆਂ ਨੂੰ ਪੁੱਛਿਆ, ਉਹ ਕਹਿੰਦਾ ਮੈਨੂੰ, ਉਹ ਕਹਿੰਦਾ ਕਿ ਮੈਂ ਫਰੀਦਕੋਟ ਆ, ਜਿਹੜੇ ਛੱਡ ਕੇ ਗਏ ਆ 15 ਮਿੰਟਾਂ 'ਚ ਕਹਿੰਦੇ ਕਿ ਅਸੀਂ ਆ ਗਏ ਲੱਦ ਕੇ, ਗੱਡੀ 'ਚ ਲੱਦੀ ਆਉਣੇ ਆ, ਕਿ ਰਾਹ 'ਚ ਡਿੱਗਿਆ ਪਿਆ ਸੀ। ਕੋਈ ਉਹ ਨਹੀਂ ਗੱਲ ਡਿੱਗਣ ਡਿਗਾਉਣ ਵਾਲੀ, ਠੀਕ ਆ ਜੀ। ਮੂੰਹ ਉਹਦਾ ਸੁੱਜਿਆ ਪਿਆ ਸੀ, ਜਿਵੇਂ ਕੁੱਟਿਆ ਹੁੰਦਾ। ਮੂੰਹ ਸਿਰ ਸੁੱਜਿਆ ਪਿਆ ਸੀ, ਮੂੰਹ 'ਚੋਂ ਲਹੂ ਨਿਕਲੀ ਜਾਂਦਾ ਸੀ ਜੀ ਉਹਦੇ। ਹਾਂ।
ਜਿਹੜੇ ਮੁੰਡੇ ਛੱਡ ਕੇ ਗਏ ਸੀ, ਉਹ ਮੁੰਡੇ ਕੌਣ ਸੀ?
ਇੱਕ ਤਾਂ ਬਾਜੇਖਾਨੇ ਦਾ ਜੀ, ਦੋ ਬਰਗਾੜੀ ਦੇ ਜੀ। ਹੁਣ ਤਾਂ ਬਾਜੇ ਰਹਿੰਦੇ ਆ ਨਾ ਉਹ। ਦੋ, ਇੱਕ ਬਾਜੇ ਦਾ ਜੀ, ਦੋ ਬਰਗਾੜੀ ਦੇ ਆ। ਦੋ ਮੁੰਡੇ ਤਾਂ ਇਹਨਾਂ ਨੇ ਪੇਸ਼ ਕਰ ਲਏ, ਕਹਿੰਦੇ ਸਾਡੇ ਕੋਲੇ ਆ। ਠੀਕ ਆ ਜੀ, ਤੀਜਾ ਬੰਦਾ ਇਹ ਪੇਸ਼ ਨਹੀਂ ਕਰਦੇ ਜੀ ਹਜੇ। ਜਦੋਂ ਅਸੀਂ ਕੱਲ ਥਾਣੇ 'ਚ ਗਏ, ਉਹ ਮੁੰਡਾ ਵੇਖ ਕੇ ਮੁੱਛਾਂ ਨੂੰ ਵੱਟ ਦਿੰਦਾ ਸੀ ਜੀ। ਮੈਂ ਸਾਹਮਣੇ ਖੜੀ, ਮੈਂ ਕਿਹਾ ਪੁੱਤ ਇਹ ਚੰਗੀ ਨਹੀਂ ਕੀਤੀ। ਮੈਨੂੰ ਇਸ਼ਾਰੇ ਕਰਕੇ ਮੁੱਛਾਂ ਨੂੰ ਵੱਟ ਦੇ ਕੇ ਐਂ ਕਹਿੰਦਾ, ਐਂ ਐਂ ਕਰੂੰਗਾ। ਹਜੇ ਵੀ ਐਂ ਇਸ਼ਾਰੇ ਕਰਦੇ ਜੀ।
ਜਿਹੜੇ ਮੁੰਡੇ ਤੁਸੀਂ ਕਹਿੰਦੇ ਚੱਕ ਕੇ ਲੈ ਕੇ ਆਏ ਸੀ, ਉਹ ਮੁੰਡੇ ਦੇ ਦੋਸਤ ਸੀ?
ਨਹੀਂ ਜੀ, ਪਤਾ ਹੀ ਨਹੀਂ, ਮੈਂ ਤਾਂ ਆਉਂਦਾ ਹੀ ਜਾਂਦਾ ਹੀ ਨਹੀਂ ਸੀ ਆਪਣੇ ਤਾਂ ਉਹ।
ਤੁਸੀਂ ਜਾਣਦੇ ਨਹੀਂ ਸੀ ਉਹਨੂੰ?
ਮੈਂ ਜਾਣਦੀ।
ਕਦੇ ਆਉਂਦਾ ਜਾਂਦਾ ਨਾਲ ਵੇਖਿਆ ਹੋਵੇ?
ਨਹੀਂ ਪੁੱਤ, ਮੈਂ ਨਹੀਂ ਵੇਖਿਆ ਵੀਰ ਜੀ।
ਨਹੀਂ ਵੇਖਿਆ ਕਦੇ?
ਨਹੀਂ ਜੀ।
ਉਹਨਾਂ ਦੀ ਕਿੰਨੀ ਕੁ ਉਮਰ ਆ ਮੁੰਡਿਆਂ ਦੀ?
ਉਹ ਉਹਨਾਂ ਹਾਣੀ ਜੀ ਵੱਧੀ ਆ ਨਾ, ਉਹਨਾਂ ਦੇ ਪਰਚੇ ਪਹਿਲਾਂ ਵੀ ਚੱਲਦੇ ਆ ਜੀ।
ਸੋ ਤੁਹਾਡਾ ਬੱਚਾ ਕੋਈ ਨਸ਼ਾ ਤਾਂ ਨਹੀਂ ਕਰਦਾ ਸੀ ਪਹਿਲਾਂ?
ਨਹੀਂ ਜੀ, ਨਸ਼ਾ ਨਹੀਂ ਕਰਦਾ ਸੀ।
ਨਸ਼ਾ ਤਾਂ ਨਹੀਂ ਕਰਦਾ?
ਨਹੀਂ ਜੀ, ਕੱਲੀ ਜੀਭ ਵਾਲੀ ਅੱਧੀ ਗੋਲੀ ਖਾਂਦਾ ਸੀ, ਆਪਾਂ ਮੁੱਕਰਦੇ ਨਹੀਂ ਜਿਹੜੀ ਗੱਲ ਆ। ਹਾਂ।
ਜਿਵੇਂ ਇੰਨੀ ਛੋਟੀ ਉਮਰ ਸੀ, 22 ਸਾਲ ਮੁੰਡੇ ਦੀ ਉਮਰ ਸੀ, ਨਸ਼ੇ ਤੇ ਕਿਵੇਂ ਲੱਗ ਗਿਆ ਭੈਣੇ?
ਬਸ ਮੰਡੀਰ ਨਾਲ ਹੀ ਹੈ ਜੀ, ਹੋਰ ਕੋਈ ਹੋਰ ਨਸ਼ਾ ਕੋਈ ਨਹੀਂ ਕਰਦਾ ਸੀ, ਬਸ ਰੰਗ ਤੇ ਜਾਂਦਾ ਸੀਗਾ ਜੀ ਉਹ।
ਕਾਹਦਾ ਕੰਮ ਕਰਦਾ ਸੀ?
ਪੇਂਟਰ ਸੀ ਜੀ, ਰੰਗ ਕਰਦਾ ਸੀ ਕੋਠੀਆਂ ਨੂੰ।
ਅੱਛਾ, ਪੇਂਟਰ ਦਾ ਕੰਮ ਕਰਦਾ ਸੀ।
ਹਾਂਜੀ।
ਜੀ।
ਹਾਂ, ਮੈਂ ਕੋਈ ਲੁਕੋ ਨਹੀਂ ਰੱਖਦੀ ਵੀ ਮੈਂ ਕਹਦਾ ਕੋਈ ਨਸ਼ਾ ਨਹੀਂ ਕਰਦਾ ਸੀ। ਜੀ ਅੱਧੀ ਜੀਭ ਵਾਲੀ ਗੋਲੀ ਜ਼ਰੂਰ ਖਾਂਦਾ ਸੀ, ਇਹ ਆਪਾਂ ਮੰਨਦੇ ਹਾਂ। ਉਹ ਵੀ ਮੈਥੋਂ ਆਪ ਲੈ ਕੇ ਜਾਂਦਾ ਸੀ, ਵੀ ਐਂ ਵੀ ਨਹੀਂ ਵੀ ਆਪ ਹੀ ਖਾਂਦਾ ਸੀਗਾ ਉਹ। ਆ ਜਿੰਨੀ ਥੋੜੀ ਜਮਾਂ ਦਿੰਦੇ ਸੀਗੇ। ਉਹ ਕੰਮ ਤੇ ਜਾਂਦਾ ਸੀ, ਕੰਮ ਤੋਂ ਘਰੇ ਸੀ ਜੀ।
ਜੀ, ਹੁਣ ਉਹਦੀ ਪੋਸਟਮਾਰਟਮ ਰਿਪੋਰਟ ਆ ਗਈ?
ਨਹੀਂ ਆਈ।
ਆਈ ਨਹੀਂ ਅਜੇ?
ਨਹੀਂ ਜੀ।
ਜੀ, ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਅਜੇ ਤੱਕ ਕੋਈ ਨਹੀਂ ਦਵਾਈ ਜੀ। ਨਾ ਸਾਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਉਦੋਂ ਕੀ ਗੱਲ ਹੋਈ ਆ, ਵੀ ਕਿੱਥੋਂ ਚੱਕ ਕੇ ਲਿਆਂਦਾ ਇਹਨਾਂ ਨੇ। ਜਿੱਥੋਂ ਕਹਿੰਦੇ ਚੱਕ ਕੇ ਲਿਆਂਦਾ, ਉਹ ਅਸੀਂ ਸਾਰਾ ਕੁਝ ਦੇਖਿਆ ਆ। ਉਹਦੇ ਪੈਰਾਂ 'ਚ ਚੱਪਲ ਨਹੀਂ ਸੀਗੀ। ਅਸੀਂ ਆਖਿਆ ਚੱਲ ਚੱਪਲ ਤਾਂ ਹੋਊ ਉੱਥੇ, ਪਰ ਕੁਛ ਨਹੀਂ ਮਿਲਿਆ ਸਾਨੂੰ। ਵੀ ਉੱਥੇ ਕੁਛ ਹੈ ਹੀ ਨਹੀਂ ਸੀ, ਨਾ ਉੱਥੋਂ ਚੱਕਿਆ ਉਹਨਾਂ ਨੇ। ਮੈਂ ਫੋਨ ਕੀਤਾ ਉਹਨਾਂ ਨੂੰ, ਮੈਂ ਸਾਰੇ ਮੁੰਡਿਆਂ ਨੂੰ ਕਰ ਲਿਆ ਸੀ ਉਹਦੇ ਨਾਲ ਦਿਆਂ ਨੂੰ, ਤੇ ਇਹਨੂੰ ਇਹ ਆਹ ਚੀਨੀ ਮੁੰਡਾ ਸਾਡੇ ਪਿੰਡ ਦਾ, ਉਹ ਤੋਂ ਨੰਬਰ ਮੰਗਿਆ। ਮੈਂ ਫੋਨ ਕਰਕੇ ਮੈਂ ਕਿਹਾ ਇੱਕ ਮੁੰਡਾ ਯੂ ਵੀ, ਉਹਦਾ ਨੰਬਰ ਦੇ ਦੇ। ਮੁੜ ਕੇ ਉਹਨੂੰ ਮੈਂ ਪੁੱਛਿਆ ਵੀ, ਕਹਿੰਦਾ ਮੈਂ ਖੁਸ਼ੀ ਨੂੰ ਭਾਲਦੇ ਫਿਰਦੇ ਆ, ਕਹਿੰਦਾ ਅਸੀਂ ਹੈਗੇ ਫਰੀਦਕੋਟ। ਤੇ ਥੋੜੇ ਟਾਈਮ ਬਾਅਦ, 20 ਕੁ ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦਾ ਮੈਂ ਖੁਸ਼ੀ ਨੂੰ ਚੱਕੀ ਹੋਣਾ, ਕਹਿੰਦਾ ਡਰੈਨ ਦੇ ਉੱਪਰ ਡਿੱਗਿਆ ਪਿਆ ਸੀ। ਤੇ ਇੱਕ ਇੱਥੇ ਆ ਕੇ ਸਾਨੂੰ ਫੋਨ ਲਾ ਲਿਆ, ਕਹਿੰਦਾ ਸੇਵਰੀ ਸਕੂਲ ਕੋਲ ਆ ਜਾਓ, ਕਹਿੰਦਾ ਘਰੇ ਨਹੀਂ ਆਉਣਾ ਮੈਂ। ਮੈਂ ਆਪਦੇ ਫੁੱਫੜ ਨੂੰ ਲੈ ਕੇ ਚੱਲ ਗਿਆ। ਮੈਂ ਕਿਹਾ ਐਂ ਕਰਕੇ ਖੁਸ਼ੀ ਨੂੰ ਲਈ ਆਉਂਦੇ ਆ। ਅਸੀਂ ਜੋ ਗਏ, ਸਾਨੂੰ ਕਹਿੰਦਾ ਲੈ ਜਾਓ ਤੁਸੀਂ, ਇਹ ਘਰੇ ਛੱਡ ਗਿਆ। ਇੱਥੇ ਘਰਦਿਆਂ ਨੂੰ ਪੂਰੇ ਦਿਲਾਸੇ ਦਿਲਾਏ, ਜਿਵੇਂ ਕੁਝ ਕੀਤਾ ਨਹੀਂ ਉਹਨਾਂ ਨੇ। ਹੈ ਉਹਨਾਂ ਦੇ ਸਰ ਨਾਲ ਸੀਗਾ ਕੋਈ, ਸਭ ਕੁਝ ਝੂਠ ਆ ਵੀ ਇਹ ਡਰੈਨ ਤੋਂ ਚੱਕ ਕੇ ਲਿਆਏ। ਇੱਕ ਹੋਰ ਗੱਲ, ਜਿਹੜੇ ਮੁੰਡੇ ਚੱਕ ਕੇ ਲੈ ਕੇ ਆਏ, ਫੋਨ ਦੇ ਉੱਪਰ ਮੁੰਡੇ ਦੇ ਉਹੀ ਉਹਨਾਂ ਦੇ ਫੋਨ ਆਏ ਪਏ WhatsApp ਦੇ ਉੱਪਰ। ਪੰਜ ਫੋਨ ਪਹਿਲਾਂ ਆਏ, ਤਿੰਨ ਫੋਨ ਫੇਰ ਆਏ, ਲਾਸਟ ਫੋਨ ਉਹਨਾਂ ਦੇ ਆਏ ਆ ਜਿਹੜੇ ਚੱਕ ਕੇ ਲੈ ਕੇ ਆਇਆ। ਹੁਣ ਸਾਰਾ ਕੁਝ ਉਹਨਾਂ ਨੂੰ ਹੀ ਪਤਾ ਜਨਾਬ, ਤੇ ਸਾਨੂੰ ਇਹ ਦੱਸਣ ਵੀ ਕੀ ਗੱਲ, ਕਾਹਤੋਂ ਮਰਿਆ। ਉਹ ਮੁੰਡਿਆਂ ਤੋਂ ਪੁੱਛ ਦੱਸ ਕੀਤੀ ਜਾਵੇ, ਮੁੰਡਿਆਂ ਤੋਂ ਕੁਝ ਨਹੀਂ ਪੁੱਛਿਆ ਅਜੇ ਤੱਕ। ਇੱਕ ਵਾਰੀ ਗਏ, ਜਿਨ੍ਹਾਂ ਦੇ ਕੋਈ ਕੁਛ ਉਹ ਨਾ ਹੋਵੇ ਨਾ, ਉਹ ਮੁੱਛਾਂ ਨਹੀਂ ਚਾੜਦੇ ਹੁੰਦੇ ਜਨਾਬ। ਹਾਂ, ਤੇ ਉਹਦਾ ਉੱਤੋਂ ਦੇਖ ਦੇਖ ਕੇ ਮੁੱਛਾਂ ਚਾੜਦੇ ਆ। ਜੇ ਉਹਨਾਂ ਨੇ ਜੇ ਨਾ ਕੀਤਾ ਹੁੰਦਾ ਕੋਈ, ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਨਜਾਇਜ਼ ਫਸਾਇਆ, ਤੇ ਉਹਨਾਂ ਨੇ ਸਾਨੂੰ ਇੱਕ ਵਾਰੀ ਨਹੀਂ ਘਰਦਿਆਂ ਨੂੰ ਵੇਖ ਕੇ ਮੁੱਛਾਂ ਚੜਾਏ। ਹਾਂ, ਤੇ ਮੈਨੂੰ ਕਹਿੰਦੇ ਵੀ ਅੱਗੇ ਫੋਨ ਲਾਇਆ ਬਠਿੰਡੇ ਉਹਨਾਂ ਨੇ, ਹਸਪੀਟਲ ਸੀਗਾ ਜਦ ਮੈਂ, ਮੈਨੂੰ ਕਹਿੰਦੇ ਖੁਸ਼ੀ ਦਾ ਕੀ ਬਣਿਆ? ਮੈਂ ਕਿਹਾ ਜੀ ਮੈਂ ਪੂਰਾ ਮੁਸ਼ਕਲ ਆ। ਤੇ ਮੈਨੂੰ ਕਹਿੰਦਾ ਅਸੀਂ ਮੇਰੀ ਭਾਬੀ ਦਾਖਲ ਆ, ਕਹਿੰਦਾ ਮੇਰਾ ਜੇ ਫੋਨ ਬੰਦ ਹੋ ਗਿਆ ਕੋਈ ਨਹੀਂ, ਕਹਿੰਦਾ ਆਪਾਂ ਸੰਸਕਾਰ ਤੇ ਕਹਿੰਦਾ ਅਸੀਂ ਆਵਾਂਗੇ। ਮੁੜ ਕੇ ਆਏ ਨਹੀਂ ਜਨਾਬ, ਗਾਇਬ ਹੋ ਗਏ ਬਸ।
ਮੁੜ ਕੇ ਇਦੋਂ ਮੁੜ ਕੇ ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ। ਮੁੜ ਕੇ ਇਹ ਕੰਪਲੇਂਟ ਕੀਤੀ, ਇਹ ਪਤਾ ਨਹੀਂ ਕਦੋਂ ਚੱਕ ਕੇ ਲਿਆਏ। ਮੁੜ ਕੇ ਸਵੇਰ ਨੂੰ ਗਏ, ਸਾਨੂੰ ਕੋਈ ਇਹਨਾਂ ਨੇ ਇਹ ਨਹੀਂ ਦੱਸਿਆ ਵੀ ਉਹ ਮੁੰਡੇ ਨੇ ਐਂ ਦੱਸਿਆ ਜਾਂ ਨਹੀਂ ਆਇਆ ਜਾਂ ਉਹ ਜਾਂ ਇਕੱਲਾ ਚੱਕ ਕੇ ਲਿਆਏ, ਕੁਛ ਨਹੀਂ ਪਤਾ। ਹੁਣ ਉਹਨਾਂ ਦਾ ਪੁੱਛ ਦੱਸ ਇਹ ਚਾਹੁੰਦੇ ਆ, ਸਾਨੂੰ ਤਾਂ ਦੱਸਣ ਵੀ ਸਾਡੇ ਭਰਾ ਨੂੰ ਕੀ ਗੱਲ ਹੋਈ ਆ।
ਤੁਹਾਨੂੰ ਕਹਿਣ ਦਾ ਭਾਵ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਸਰ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਜਦੋਂ ਘਰੇ ਮੁੰਡੇ ਨੂੰ ਲਿਆਂਦਾ ਸੀ ਤੇ ਮੁੰਡਾ ਉਦੋਂ ਉਹਦੇ ਚ ਸਾਹ ਹੈਗੇ ਸੀ, ਵਗਦੇ ਸੀ ਸਾਹ?
ਜੀ, ਉਹ ਬੇਹੋਸ਼ੀ ਦੀ ਹਾਲਤ ਵਿੱਚ ਸੀਗਾ ਜਦੋਂ ਲੈ ਕੇ ਆਏ ਹੈ ਤੇ ਬੇਹੋਸ਼ੀ ਦੀ ਹਾਲਤ 'ਚ ਇਹਨਾਂ ਨੇ ਚੱਕ ਕੇ ਮੰਜੇ ਤੇ ਪਾ ਲਿਆ। ਉਹ ਕੋਈ ਕੋਈ ਸਾਹ ਲੈ ਰਿਹਾ ਸੀਗਾ। ਥੋੜੀ ਕੁ ਦੇਰ ਬਾਅਦ ਜਦੋਂ ਉਹਨੂੰ ਨੱਕ ਵਿੱਚ ਦੀ ਉਲਟੀ ਵਗੈਰਾ ਜਿਵੇਂ ਹੁੰਦੀ ਕਿ ਜਾਲਾ ਜਾਇਆ, ਉਸ ਤੋਂ ਬਾਅਦ ਉਹਨੇ ਪ੍ਰਾਣ ਦੇਤੇ ਸੀਗੇ। ਡੈੱਡ ਬੋਡੀ ਜਿਹਨੇ ਘਰੇ ਹੋ ਗਿਆ ਸੀ, ਉਹ ਡੈੱਡ ਹੋ ਗਿਆ ਸੀਗਾ ਉਸੇ ਟਾਈਮ। ਇਹਨਾਂ ਦਾ ਪੇਰੈਂਟਸ ਦਾ ਸੀਗਾ ਵੀ ਅਸੀਂ ਜਾ ਕੇ ਥੋੜਾ ਬਹੁਤ ਵੀ ਚੈੱਕ ਤਾਂ ਕਰਾਈਏ। ਆਪਾਂ ਨੂੰ ਹੁੰਦਾ ਵੀ ਕਈ ਵਾਰੀ ਬੱਚਾ ਗੁੰਮ ਹੀ ਹੋ ਗਿਆ ਹੋਵੇ ਜਾਂ ਵੱਧ ਨਸ਼ੇ ਦੀ ਡੋਜ਼ ਕਰਕੇ ਜਾਂ ਕੁਝ ਵੀ। ਨਸ਼ਾ ਤਾਂ ਹੈ ਨਹੀਂ ਸੀ ਉਹਦੇ 'ਚ ਬਿਲਕੁਲ ਵੀ। ਉਹਨੂੰ ਤਾਂ ਮਤਲਬ ਕਿ ਉਹ ਡੈੱਡ ਕਰਕੇ ਹੀ ਲਿਆਏ ਸੀ। ਕਿਹੜੀ ਹਾਲਤ ਵਿੱਚ ਲੈ ਕੇ ਆਏ, ਕਿਵੇਂ ਮਾਰਿਆ, ਕਿਵੇਂ ਕੀ ਕੀਤਾ, ਉਹ ਸਾਨੂੰ ਨਹੀਂ ਪਤਾ ਜੀ। ਉਹ ਉਹਨਾਂ ਨੂੰ ਪਤਾ ਹੈ ਜਾਂ ਉਹਨਾਂ ਨੂੰ ਮਾਰਨ ਵਾਲੇ ਨੂੰ ਪਤਾ ਹੈ, ਜੋ ਆਉਣ ਵਾਲੇ ਨੂੰ ਪਤਾ ਹੈ, ਜਿਹੜਾ ਦੁਨੀਆ ਤੋਂ ਚਲਾ ਗਿਆ ਉਹਨੂੰ ਪਤਾ ਹੈ ਨਾ। ਤੇ ਉਹਦੇ ਵਿੱਚ ਉਸ ਤੋਂ ਬਾਅਦ ਇਹ ਹਸਪੀਟਲ ਲੈ ਗਏ ਉਹਨਾਂ ਨੂੰ ਕੁਝ, ਉਹਨਾਂ ਨੇ ਕਹਿਤਾ ਵੀ ਇਹ ਸਾਡੇ ਵੱਸ ਦੀ ਕੋਈ ਗੱਲ ਨਹੀਂ ਗੀ। ਅੱਧੇ ਪੌਣੇ ਘੰਟੇ ਬਾਅਦ ਹਨਾ 10 ਕੁ ਵਜੇ ਲੈ ਆਏ ਸੀ ਵਾਪਸ, ਡੈੱਡ ਬੋਡੀ ਘਰੇ ਲੈ ਆਏ ਸੀਗੇ। ਉਸ ਤੋਂ ਬਾਅਦ ਅਸੀਂ ਸਵੇਰ ਜਾ ਕੇ FRI ਕਰਵਾਈ ਆ। ਉਹ ਕਹਿੰਦੇ ਅਸੀਂ FRI ਕਰਤੀ ਹੈ, ਪਰਚਾ ਦਰਜ ਹੋ ਗਿਆ ਉਹਨਾਂ ਤੇ ਕਿ ਦੋ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ ਗਾ, ਗ੍ਰਿਫਤਾਰ ਹੈਗੇ ਆ। ਪਰ ਸਾਨੂੰ ਨਹੀਂ ਪਤਾ ਜੀ ਹਲੇ FRI ਹੋਈ ਹੈ ਜਾਂ ਨਹੀਂ ਹੋਈ ਹੈ। ਉਹ ਸਾਡੇ ਕੋਲੇ ਕੋਈ ਪ੍ਰੂਫ ਨਹੀਂ ਹੈਗਾ। ਜੋ ਦਿੱਤਾ ਗਾ ਤੁਹਾਡੇ ਸਾਹਮਣੇ ਹੈਗੇ, ਜੋ ਦਿਖਾਇਆ ਇਹਨਾਂ ਨੇ ਕਾਗਜ਼ ਪੱਤਰ ਉਹਦੇ ਵਿੱਚ। ਹੁਣ ਸਾਨੂੰ ਨਹੀਂ ਪਤਾ ਜੀ ਸਾਨੂੰ ਇਨਸਾਫ ਮਿਲੂਗਾ ਜਾਂ ਧੱਕਾ ਹੋ ਰਿਹਾ ਜਾਂ ਸਾਡੇ ਨਾਲ ਕੀ ਹੋ ਰਿਹਾਗਾ। ਮੈਂ ਤਾਂ ਇਹ ਚਾਹੁੰਦੀ ਹਾਂ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹਦਾ ਬੇਟਾ ਹੈਗਾ, ਚਲੋ ਉਹ ਤਾਂ ਵਾਪਸ ਨਹੀਂ ਆ ਸਕਦਾ ਦੁਨੀਆ ਤੋਂ ਨਾ, ਜੇ ਇਹਨਾਂ ਦਾ ਜਿਹੜਾ ਘਾਟਾ ਗਾ ਇਹ ਕਦੇ ਪੂਰਾ ਵੀ ਨਹੀਂ ਹੋ ਸਕਦਾ, ਪਰ ਇਹਨਾਂ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਗਰੀਬਾਂ ਦੇ ਨਾਲ, ਸੱਚ ਦੇ ਨਾਲ ਆ। ਜੋ ਵੀ ਸਾਡੇ ਤੇ ਕੋਈ ਉਂਗਲ ਚੱਕਦਾ, ਕੁਝ ਵੀ ਕਹਿੰਦਾ, ਸਾਡਾ ਬੁਰਾ ਭਲਾ ਜੋ ਵੀ ਸਾਨੂੰ ਕਹਿ ਰਿਹਾਗਾ, ਪਤਾ ਚੱਲਦਾ ਸਾਰਾ ਕੁਝ, ਬਟ ਅਸੀਂ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ ਜੀ। ਇਹਨਾਂ ਸਾਡਾ ਕਹਿਣ ਦਾ ਮਤਲਬ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਇਹ ਮਤਲਬ।
ਤੁਹਾਡਾ ਕੀ ਲੱਗਦਾ ਸੀ?
ਮੈਂ ਮਾਮੀ ਲੱਗਦੀ ਹਾਂ ਜੀ, ਸਾਡੇ ਵੀ ਕਰੀਬੀ ਨੇ, ਅਸੀਂ ਨਾਲ ਹੀ।
ਤੁਹਾਡਾ ਦੋਤਾ ਸੀ ਜਾਣੀ ਕਿ?
ਹਾਂਜੀ।
ਦੋਤਾ ਲੱਗਦਾ ਸੀ?
ਹਾਂਜੀ।
ਜਿਹੜੇ ਮੁੰਡੇ ਲੈ ਕੇ ਆਏ ਸੀ ਉਹਨਾਂ ਨੂੰ ਪੁੱਛਿਆ ਨਹੀਂ ਵੀ ਕੀ ਕਾਰਨ ਹੈ, ਇਹਦੀ ਮੌਤ ਹੋਈ ਕਿਵੇਂ, ਤੁਸੀਂ ਇਹਨੂੰ ਕਿਵੇਂ ਜਾਣਦੇ ਸੀ, ਤੁਹਾਡੇ ਨਾਲ ਜਾਣ ਪਛਾਣ ਕਿਵੇਂ ਸੀ, ਤੁਹਾਨੂੰ ਇਹ ਕਿੱਥੇ ਮਿਲਿਆ, ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਹੋਈਆਂ?
ਇਦਾਂ ਦਾ ਕੁਝ ਨਹੀਂ ਹੋਇਆ ਕਿ ਉਹ ਬੇਹੋਸ਼ੀ ਦੀ ਹਾਲਤ ਵਿੱਚ ਸੀਗੇ। ਬੇਹੋਸ਼ੀ ਦੀ ਹਾਲਤ ਵਿੱਚ ਅਸੀਂ ਤਾਂ ਮੁੰਡੇ ਨੂੰ ਦੇਖਣ ਲੱਗ ਗਏ ਵੀ ਇਹ ਮੁੰਡੇ ਨੂੰ ਕੀ ਹੋਇਆ ਜਾਂ ਕਿਵੇਂ ਉਹਨੂੰ ਹੋਸ਼ ਵਿੱਚ ਲੈ ਕੇ ਆਈਏ। ਜਾਂ ਉਹਨਾਂ ਨੇ ਤਾਂ ਸਿਰਫ ਮਨਾ ਕਰਤਾ ਸੀ ਵੀ ਇਹਦੇ ਸਿਰ 'ਚ ਪਾਣੀ ਨਹੀਂ ਪਾਉਣਾ, ਇਹ ਨਹੀਂ ਕਰਨਾ, ਜੋ ਨਹੀਂ ਕਰਨਾ।
ਕਿਹਨੇ ਕਹਿਤਾ ਸੀ ਇਹ?
ਜਿਹੜੇ ਛੱਡਣ ਆਏ ਸੀਗੇ ਮੁੰਡੇ, ਉਹਨਾਂ ਨੇ ਕਿਹਾ ਸੀਗਾ ਵੀ ਇਹਦੇ ਸਿਰ 'ਚ ਪਾਣੀ ਨਾ ਪਾਇਓ।
ਕਾਹਤੋਂ ਕਹਿ ਰਹੇ ਸੀ, ਕੀ ਲੱਗਦਾ ਸੀ ਤੁਹਾਨੂੰ, ਕੋਈ ਜੱਜਮੈਂਟ ਨਹੀਂ ਹੋਈ ਵੀ ਕਿਉਂ?
ਜੱਜਮੈਂਟ ਨਹੀਂ ਹੋਈ। ਉਹ ਕਹਿੰਦਾ ਸੀ ਇਹਨੇ ਨਸ਼ਾ ਕੀਤਾ ਹੋਇਆ, ਬਟ ਜਿੱਥੋਂ ਤੱਕ ਸਾਡਾ ਆਈਡੀਆ ਸੀ ਉਹਨੇ ਨਸ਼ਾ ਨਹੀਂ ਕੀਤਾ ਹੋਇਆ ਸੀਗਾ।
ਉਹ ਕਹਿ ਰਹੇ ਸੀ ਨਸ਼ਾ ਕੀਤਾ?
ਹਾਂਜੀ, ਉਹ ਕਹਿ ਰਹੇ ਸੀ।
ਉਹ ਤਾਂ ਹੀ ਕਹਿ ਰਹੇ ਸੀ ਵੀ ਇਹਦੇ ਸਿਰ 'ਚ ਪਾਣੀ ਨਾ ਪਾਇਓ ਵੀ ਨਸ਼ਾ ਉਤਰ ਜੂ ਆਪੇ।
ਹਾਂਜੀ, ਉਹਨਾਂ ਨੇ ਇਹ ਵੀ ਕਹੀ ਕਿ ਤੁਸੀਂ ਇਹਨੂੰ ਹਸਪੀਟਲ ਨਹੀਂ ਲੈ ਕੇ ਜਾਣਾ, ਜੇ ਤੁਸੀਂ ਹਸਪੀਟਲ ਲੈ ਕੇ ਜਾਓਗੇ ਤਾਂ ਐਕਸ਼ਨ ਤੁਹਾਡੇ ਤੇ ਆਊਗਾ। ਉਹ ਸਾਨੂੰ ਸਮਝ ਨਹੀਂ ਆ ਰਿਹਾ ਸੀ, ਅਸੀਂ ਤਾਂ ਐਵੇਂ ਹੋ ਗਿਆ ਸੀ ਵੀ ਮਤਲਬ ਪਤਾ ਨਹੀਂ ਇਹਨੂੰ ਕੀ ਹੋ ਗਿਆ, ਕਿਵੇਂ ਆ, ਇਹ ਹੋਸ਼ ਵਿੱਚ ਆਊਗਾ ਕਿ ਨਹੀਂ ਆਊਗਾ। ਤੇ ਜਦੋਂ ਬਸ 15 ਕੁ ਮਿੰਟ ਵੀ ਸਾਡੇ ਘਰੇ ਰੁਕੇ ਨਹੀਂ ਹੈਗੇ, ਮਤਲਬ ਛੱਡ ਕੇ ਫਟਾਫਟ ਉਹਨਾਂ ਨੇ ਨਿਕਲਣ ਦੀ ਕੋਸ਼ਿਸ਼ ਹੀ ਕੀਤੀ ਹੈ। ਤੇ ਬਾਕੀ ਉਸ ਤੋਂ ਬਾਅਦ ਜੋ ਹਾਲਾਤ ਹੋ ਰਹੇ ਗੇ ਤੁਹਾਡੇ ਸਾਹਮਣੇ ਹੈ ਜੀ ਸਾਡੇ ਘਰ ਦੇ, ਹਨਾ। ਤੇ
ਜਦੋਂ ਉਹ ਜਿਹੜੇ ਮੁੰਡੇ ਆਏ ਸੀ, ਉਹ ਦੱਸ ਰਿਹਾ ਬਾਈ ਵੀ ਕੁਝ ਮੁੰਡੇ ਤੁਹਾਡੇ ਪਿੰਡ ਦੇ ਸੀ।
ਹਾਂਜੀ।
ਇੱਕ ਮੁੰਡਾ ਤੁਹਾਡੇ ਪਿੰਡ ਦਾ ਸੀ, ਉਹਨੂੰ ਬੁਲਾ ਕੇ ਉਹਦੇ ਘਰੇ ਜਾ ਕੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਸੱਦ ਕੇ ਕੋਈ ਗੱਲਬਾਤ ਨਹੀਂ ਹੋਈ? ਬਾਈ
ਨਹੀਂ ਜੀ, ਸਾਡੇ ਸਾਹਮਣੇ ਨਹੀਂ ਆਇਆ ਜੀ ਕੋਈ ਵੀ, ਅਜੇ ਤੱਕ ਸਾਡੇ ਕੋਈ ਸਾਹਮਣੇ ਨਹੀਂ ਆਇਆ, ਕੋਈ ਗੱਲਬਾਤ ਨਹੀਂ ਹੋਈ। ਬਸ FRI ਕੀਤੀ ਹੈ, SHO ਸਾਹਿਬ ਵੀ ਕਹਿੰਦੇ ਵੀ FRI ਹੋ ਗਈ, ਪਰਚਾ ਹੋ ਗਿਆ। ਅਸੀਂ ਉਹਨਾਂ ਤੇ ਵਿਸ਼ਵਾਸ ਕਰਦੇ ਵੀ ਉਹਨਾਂ ਨੇ ਸਾਡੀ ਪੱਖ ਰੱਖਿਆ ਹੋਣਾ, ਜ਼ਰੂਰ ਰੱਖਿਆ ਹੋਊਗਾ, ਅਸੀਂ ਨਹੀਂ ਕਹਿੰਦੇ ਨਹੀਂ ਕੀਤਾ ਹੋਣਾ, ਪਰ ਜਿੱਥੋਂ ਤੱਕ ਹੁੰਦਾ ਗਾ ਪੁਲਿਸ ਦਾ ਕੰਮ ਕਰਨਾ ਉਹ ਕਰ ਰਹੇ ਆ। ਬਟ ਸਾਨੂੰ ਇਨਸਾਫ ਚਾਹੀਦਾ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਬੇਟੇ ਦੀ ਡੈਥ ਹੋਈ ਹੈ, ਕਾਹਦੇ ਨਾਲ ਹੋਈ ਹੈ, ਕਿੱਦਾਂ ਹੋਈ ਹੈ, ਕਿ ਕੀ ਹੋਇਆ, ਕੀ ਭਾਣਾ ਵਰਤਿਆ ਉਹਦੇ ਨਾਲ, ਕਿ ਉਹ ਸਾਨੂੰ ਹਲੇ ਤੱਕ ਕੁਝ ਨਹੀਂ ਪਤਾ। ਉਹਨਾਂ ਦੇ ਪੇਰੈਂਟਸ ਜਾਂ ਉਹਨਾਂ ਦੇ ਕੋਈ ਵੀ ਮੈਂਬਰ ਸਾਡੇ ਨਾਲ ਆ ਕੇ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ ਗੀ, ਨਾ ਹੀ ਹਜੇ ਤੱਕ ਸਾਨੂੰ ਕੋਈ ਪੁੱਛਣ ਆਇਆ ਵੀ ਕੀ ਗੱਲ ਹੋਈ ਹੈ ਜਾਂ ਨਹੀਂ ਹੋਈ, ਜਾਂ ਬੱਚਿਆਂ ਨੇ ਕੁਝ ਕੀਤਾ ਜਾਂ ਕਿਵੇਂ ਵੀ ਕੋਈ ਵੀ ਗੱਲ ਤਾਂ ਰੱਖਦੇ ਨਾ ਸਾਹਮਣੇ ਪੱਖ ਦੀ, ਕੁਛ ਨਹੀਂ ਰੱਖਿਆ ਜੀ ਸਾਡੇ ਸਾਹਮਣੇ। ਤੇ ਇਨਸਾਫ ਮੰਗਦੇ ਆ ਵੀ ਜਦੋਂ ਇਹਨਾਂ ਦਾ ਵੀ ਜਦੋਂ ਜਿਹਦਾ ਜਾਂਦਾ ਜੀ ਉਹਨੂੰ ਪਤਾ ਹੁੰਦਾ ਗਾ, ਜਿਹਦਾ ਢਿੱਡ ਖਾਲੀ ਹੁੰਦਾ ਉਹਨੂੰ ਪਤਾ ਹੁੰਦਾ, ਉਸ ਮਾਂ ਨੂੰ ਪਤਾ ਹੁੰਦਾ ਕਿ 22 ਸਾਲਾਂ ਦੇ ਬੇਟਾ ਕਿਵੇਂ ਜਵਾਨ ਕੀਤਾ ਜਾਂਦਾ ਹੈਗਾ ਨਾ। ਜਦੋਂ ਉਹਦਾ ਹੱਥੋਂ ਕੁਛ ਖੁੰਝ ਜਾਂਦਾ, ਉਹਨਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ। ਹੁਣ ਇਹਨਾਂ ਦੇ ਤਾਂ ਧੱਕੇ ਲਿਖੇ ਆ, ਧੱਕੇ ਖਾ ਰਹੇ, ਇੱਥੇ ਬੈਠ ਕੇ ਰੋ ਰਹੇ ਆ, ਹੰਜੂਰੀਆਂ ਮੰਗ ਰਹੇ ਆ ਵੀ ਸਾਡੇ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਕੋਈ ਦੇ ਨਹੀਂ ਰਿਹਾ।
ਕੱਲ ਤੁਸੀਂ ਧਰਨਾ ਵੀ ਲਾਇਆ ਸੀ ਤੇ ਲਾਉਣ ਜਾ ਰਹੇ ਸੀ ਧਰਨਾ?
ਜੀ ਲਾਉਣ ਜਾ ਰਹੇ ਸੀਗੇ, ਪਰ ਸਾਡਾ ਧਰਨਾ ਨਾਕਾਮਯਾਬ ਹੀ ਰਿਹਾ ਵੀ ਉਦੋਂ ਹੀ ਫਟਾਫਟ ਆ ਕੇ ਉਹ ਕਹਿੰਦੇ ਧਰਨੇ ਦੀ ਤਾਂ ਕੋਈ ਜ਼ਰੂਰਤ ਨਹੀਂ। SHO ਸਾਹਿਬ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਸੰਸਕਾਰ ਕਰੋ ਤੁਸੀਂ ਬੇਟੇ ਦਾ, ਬੱਚੇ ਦਾ ਸੰਸਕਾਰ, ਅਸੀਂ ਉਹ ਤੀਜਾ ਬੰਦਾ ਵੀ ਲੈ ਕੇ ਆਵਾਂਗੇ, ਤੁਹਾਡੇ ਨਾਲ ਆ ਜੀ, ਪੰਚਾਇਤ ਤੁਹਾਡੇ ਨਾਲ ਆ। ਪਰ ਜੀ ਹੁਣ ਜਿੱਥੋਂ ਤੱਕ ਕਿ ਸਾਨੂੰ ਕੀ ਲੱਗ ਰਿਹਾ ਗਾ ਵੀ ਸਾਨੂੰ ਤਾਂ ਕੁਛ ਨਹੀਂ ਲੱਗ ਰਿਹਾ ਵੀ ਪੰਚਾਇਤ ਵੀ ਸਾਡੇ ਨਾਲ ਹੈਗੀ ਆ ਜਾਂ SHO ਸਾਹਿਬ ਵੀ ਨਾਲ ਹੈਗੇ ਆ, ਜਾਂ ਚਲੋ ਉਹਨਾਂ ਨੇ ਜੋ ਇਨਕੁਆਇਰੀ ਕਰਨੀ ਉਹ ਕਰ ਰਹੇ ਆ, ਆਪਣਾ ਕੰਮ ਕਰ ਰਹੇ ਆ ਨਾ, ਆਪਾਂ ਨਹੀਂ ਕਹਿੰਦੇ ਵੀ ਉਹ ਕਰ ਨਹੀਂ ਰਹੇ।
ਜਿਹੜਾ ਧਰਨਾ ਲਾ ਰਹੇ ਸੀ ਤੁਸੀਂ ਕੱਲ, ਕਿਉਂ ਲਾ ਰਹੇ ਸੀ ਧਰਨਾ?
ਧਰਨਾ ਲਾ ਰਹੇ ਸੀਗੇ ਵੀ ਤੀਜਾ ਬੰਦਾ ਨਹੀਂ ਇਹਨਾਂ ਨੇ ਫੜਿਆ ਗਾ, ਤੀਜਾ ਬੰਦਾ ਨਾਲ ਸੀ, ਉਹ ਮੋਟਰਸਾਈਕਲ ਲੈ ਕੇ ਉਹਨਾਂ ਦਾ ਛੱਡਣ ਆਇਆ ਸੀਗਾ ਤੇ ਮੋਟਰਸਾਈਕਲ ਛੱਡ ਕੇ ਉਹ ਚਲਾ ਵੀ ਗਿਆ ਨਾਲ, ਉਹ ਦੋ ਬੰਦੇ ਅਰੈਸਟ ਕਰ ਲਏ, ਤੀਜਾ ਬੰਦਾ ਕਿੱਧਰ ਗਿਆ? ਉਹ ਤੀਜਾ ਬੰਦਾ ਤਾਂ ਬਾਹਰ, ਉਹਦੇ ਨਾਲ ਤਾਂ ਪੁੱਛਗਿੱਛ ਕਰਵਾਓ। ਇਹ ਇਹਨਾਂ ਦਾ ਕਹਿਣ ਦਾ ਮੰਗ ਇਹ ਸੀਗੀ।
ਜਿਹੜੇ ਦੋ ਬੰਦੇ ਤੁਸੀਂ ਤਿੰਨ ਬੰਦੇ ਦੇ ਨਾਂ ਲਿਖਾਏ ਵਿੱਚ?
ਹਾਂਜੀ, ਤਿੰਨ ਬੰਦਿਆਂ ਦੇ।
ਤਿੰਨ, ਇੱਕ ਤੁਹਾਡੇ ਪਿੰਡ ਦਾ ਬਾਜੇਖਾਨੇ ਦਾ, ਦੋ ਮੁੰਡੇ ਬਾਹਰ ਦੇ ਆ।
ਹਾਂਜੀ।
ਟੋਟਲ ਤਿੰਨ ਮੁੰਡੇ ਸੀ, ਦੋ ਅਰੈਸਟ ਕਰ ਲਏ ਆ।
ਇੱਕ ਬਜ਼ੁਰਗ ਜਿਹਾ ਸੀਗਾ, ਏਜ ਸੀਗੀ ਉਹਨਾਂ ਦੀ, ਮਤਲਬ ਕਿ ਜ਼ਿਆਦਾ ਬੁੜੇ ਵੀ ਨਹੀਂ ਸੀਗੇ ਤੇ ਜਵਾਨ ਵੀ ਨਹੀਂ ਸੀਗੇ। ਉਹਨਾਂ ਨੂੰ ਦੇਖ ਕੇ ਸਾਨੂੰ ਜੱਜਮੈਂਟ ਹੋਇਆ ਸੀ ਪਹਿਲਾਂ ਵੀ ਸ਼ਾਇਦ ਇਹਨਾਂ ਨੇ ਨਹੀਂ ਕੁਝ ਕੀਤਾ ਹੋਣਾ, ਬਟ ਬਾਅਦ 'ਚ ਪਤਾ ਲੱਗਦਾਗਾ ਵੀ ਇਹ ਛੱਡ ਕੇ ਗਏ ਵੀ ਇਹਨਾਂ ਦੇ ਨਾਲ ਸੀ, ਸਾਰਾ ਕੁਝ ਇਹਨਾਂ ਨੇ ਕੀਤਾ ਗਾ।
ਨਹੀਂ, ਜਿਹੜਾ ਤੁਸੀਂ ਕਹਿੰਦੇ ਆ ਵੀ ਉਹਨਾਂ ਨੇ ਕਰਤਾ ਹੋਊਗਾ, ਕੁਝ ਵੀ ਕਰਤਾ, ਕੀ ਲੱਗਦਾ ਕਿਉਂ ਕਰਤਾ ਹੋਊਗਾ ਇਹ?
ਇੱਕ ਤਾਂ ਆਪਾਂ ਕਿਸੇ ਦਾ ਕਤਲ ਹੋ ਜਾਂਦਾ ਜਾਂ ਕੋਈ ਕਰ ਦਿੰਦਾ, ਰੰਜਿਸ਼ ਹੁੰਦੀ ਹੈ ਜਾਂ ਕੋਈ।
ਉਹ ਬੱਚੇ ਦੀ ਕਿਸੇ ਨਾਲ ਰੰਜਿਸ਼ ਵੀ ਨਹੀਂ ਸੀਗੀ, ਨਾ ਰੰਜਿਸ਼ ਸੀਗੀ, ਨਾ ਕੋਈ ਲੜਾਈ ਝਗੜਾ ਸੀਗਾ ਤੇ ਨਾ ਹੀ ਵੀ ਮਤਲਬ ਕੀ ਕਹਿ ਸਕਦੇ ਆ ਜੀ ਹੁਣ ਉਹਨਾਂ ਨੇ ਕਿਉਂ ਕੀਤਾ ਇਹ ਕੰਮ। ਅਸੀਂ ਤਾਂ ਉਹੀ ਪੁੱਛਗਿੱਛ ਕਰਨੀ ਵੀ ਕਾਹਤੋਂ ਕੀਤਾ, ਕੀ ਵਜ੍ਹਾ ਸੀ, ਕੀ ਕਾਰਨ ਸੀ, ਕਿਉਂ ਇਹਦੀ ਵੀ।
ਜਿਹੜੇ ਦੋ ਮੁੰਡੇ ਫੜੇ ਆ, ਉਹ ਕਿੰਨੇ ਚਿਰ ਬਾਅਦ ਫੜ ਲਏ ਸੀ ਪੁਲਿਸ ਨੇ, ਜਿਹੜੇ ਦੋ ਫੜ ਲਏ ਪਹਿਲਾਂ?
ਮਤਲਬ ਅਸੀਂ FIR ਕਰਵਾਈ ਸੀ, ਦਿਨ ਗਿਆ ਸੀਗਾ ਪੂਰਾ ਤੇ ਦੂਜੀ ਰਾਤ 1 ਵਜੇ ਕਹਿੰਦੇ ਸੀ ਲੈ ਕੇ ਆਏ ਹਾਂ ਅਸੀਂ, ਰਜਿਸਟਰ ਕੀਤੇ ਆ। ਹੁਣ ਜੀ ਉਹਨਾਂ ਨੂੰ ਪਤਾ ਜੀ ਉਹ ਕਦੋਂ ਲੈ ਕੇ ਆਏ, ਕਦੋਂ ਨਹੀਂ।
ਦੋ ਤਾਂ ਫੜ ਲਏ, ਤੀਜੇ ਦੀ ਤੁਸੀਂ ਮੰਗ ਕਰ ਰਹੇ ਸੀ ਵੀ ਤੀਜਾ ਮੁੰਡਾ ਵੀ ਫੜੋ। ਤੁਸੀਂ ਧਰਨਾ ਤਾਂ ਲਾਇਆ, ਪੁਲਿਸ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਵੀ ਧਰਨਾ ਨਾ ਲਾਓ, ਜਿਹੜਾ ਤੀਜਾ ਮੁੰਡਾ ਵੀ ਫੜਿਆ ਜਾਊਗਾ।
ਹਾਂਜੀ, ਉਹ ਕਹਿੰਦੇ ਤੁਸੀਂ ਸੰਸਕਾਰ ਕਰੋ, ਅਸੀਂ ਤੁਹਾਡੇ ਨਾਲ ਆ ਜੀ, ਇਹ ਗੱਲ ਕਹੀ ਸੀ। ਅਸੀਂ ਤਾਂ ਹੁਣ ਤੱਕ ਵੀ ਵੇਟ ਕਰ ਰਹੇ ਹਾਂ ਵੀ ਸਾਡੇ ਨਾਲ ਹੈਗੇ, SHO ਸਾਹਿਬ ਵੀ ਨਾਲ ਆ ਸਾਡੇ ਤੇ ਸਰਪੰਚ ਸਾਹਿਬ ਵੀ ਨਾਲ ਹੈ, ਪੰਚਾਇਤ ਵੀ ਸਾਡੇ ਨਾਲ ਹੈ, ਪਰ ਅਸੀਂ ਮੰਗ ਕਰ ਰਹੇ ਹਾਂ ਕਿ ਤੀਜਾ ਬੰਦਾ ਫੜੋ ਤੇ ਇਨਕੁਆਰੀ ਤਾਂ ਕਰੋ, ਸਾਨੂੰ ਪਤਾ ਤਾਂ ਲੱਗੇ ਜਾਂ ਪਰਚਾ ਵਗੈਰਾ ਹੋਇਆ, ਕਿਵੇਂ ਹੋਇਆ, ਕੀ ਨਹੀਂ ਹੋਇਆ। ਇਹ ਕਹਿੰਦੇ ਵੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਰਚਾ ਦਰਜ ਕੀਤਾ ਜਾਊਗਾ ਜਾਂ ਜਿਹੜੀਆਂ ਧਾਰਾਂ ਲੱਗਣੀਆਂ ਉਹ ਬਾਅਦ ਚ ਲੱਗਣਗੀਆਂ। ਹਾਂਜੀ, ਜਿਹੜੀਆਂ ਲਾਉਣੀਆਂ ਸੀ ਅਸੀਂ ਉਹ ਲਾ ਦਿੱਤੀਆਂ ਗਈਆਂ। ਹੁਣ ਜੀ ਅਸੀਂ ਤਾਂ ਕੀ ਕਹਿ ਸਕਦੇ ਹਾਂ, ਅਸੀਂ ਹੁਣ ਉਹਨਾਂ ਦੇ ਕੋਲੇ ਜਾ ਕੇ ਜੇ ਪੁੱਛਦੇ ਹਾਂ ਸਾਨੂੰ ਤਾਂ ਇਹ ਜਵਾਬ ਮਿਲ ਜਾਂਦਾ। ਹੁਣ ਸਾਨੂੰ ਐਂ ਸਮਝ ਨਹੀਂ ਆਉਂਦੀ ਵੀ ਅਸੀਂ ਕਰਨਾ ਕੀ। ਅੱਜ 5:30 ਵਜੇ ਦਾ ਕਰਾਰ ਕੀਤਾ ਸੀਗਾ ਵੀ 5:30 ਵਜੇ ਤੱਕ ਅਸੀਂ ਬੰਦਾ ਹਾਜ਼ਰ ਕਰ ਦਾਂਗੇ ਤੁਹਾਡੇ ਸਾਹਮਣੇ, ਤੁਸੀਂ ਸੰਸਕਾਰ ਕਰ ਦਿਓ ਜੀ।
ਹੂੰ ਹੂੰ ਜੀ।
ਹਾਂਜੀ ਸਰ।
ਅੱਗੇ ਆਓ ਜੀ। ਤੁਹਾਡਾ ਕੀ ਲੱਗਦਾ ਸੀ ਮੁੰਡਾ?
ਬੇਟਾ ਸੀ ਜੀ।
ਜਿਹੜੇ ਮੁੰਡੇ ਦੀ ਮੌਤ ਹੋਈ ਹੈ, ਉਹ ਤੁਹਾਡਾ ਕੀ ਲੱਗਦਾ ਸੀ?
ਬੇਟਾ ਸੀ।
ਤੁਹਾਡਾ ਬੇਟਾ ਸੀ?
ਹਾਂਜੀ।
ਜੀ।
ਹਾਂਜੀ।
ਕਿਸ ਤਰ੍ਹਾਂ ਹੋਈ ਹੈ ਜਿਹੜੀ ਮੌਤ, ਤੁਸੀਂ ਦੱਸ ਰਹੇ ਸੀ ਪਹਿਲਾਂ?
ਇਹਦੀ ਮੌਤ ਬਸ ਇਹੀ ਹੈ ਜੀ ਕਾਰਨ ਵੀ ਉੱਥੋਂ ਲੈ ਕੇ ਆਏ ਆ। ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਫਰੀਦਕੋਟ ਆ। 10 ਮਿੰਟਾਂ 'ਚ 15 ਮਿੰਟ ਤਾਂ ਪਹਿਲੀ ਗੱਲ ਉੱਥੋਂ ਸ਼ਹਿਰ ਚੋਂ ਨਿਕਲਦੇ ਲੱਗ ਜਾਂਦੇ ਆ ਤੇ 10 ਮਿੰਟਾਂ ਬਾਅਦ ਹੀ ਫਿਰ ਇਹਨੂੰ ਫੋਨ ਲਾਇਆ ਮੁੰਡੇ ਨੂੰ, ਕਹਿੰਦੇ ਲੰਬ ਵਾਲੀ ਆ ਜਾ, ਅਸੀਂ ਮੁੰਡੇ ਨੂੰ ਰਾਹ 'ਚ ਪਿਆ ਸੀ, ਅਸੀਂ ਚੱਕ ਲਿਆਂਦਾ। ਚੱਲ ਮੰਨ ਲਓ ਆਪਾਂ ਉਹਨਾਂ ਦੀ ਗੱਲ ਸਹਿਮਤ ਆ ਵੀ ਉਹਨਾਂ ਨੇ ਚੱਕ ਲਿਆਂਦਾ, ਸਾਨੂੰ ਲੰਬ ਵਾਲੀ ਸਾਦਾ, ਉਹਨਾਂ ਨੂੰ ਘਰ ਦਾ ਵੀ ਪਤਾ ਸੀ, ਘਰੇ ਵੀ ਲਿਆ ਸਕਦੇ ਸੀ। ਮੈਨੂੰ ਕਹਿੰਦੇ
ਉਹ ਮੁੰਡੇ ਕਿਤੇ ਪਹਿਲਾਂ ਵੀ ਕਿਤੇ ਘਰੇ ਆਏ ਹੋਏ ਤੁਹਾਡੇ?
ਨਹੀਂ, ਆਪਣੇ ਘਰੇ ਨਹੀਂ ਆਏ, ਕੀ ਪਤਾ ਜੀ ਉਹਦੀ ਜਾਨ ਲਿਹਾਜ਼ ਹੋਵੇ, ਬਾਹਰ ਹੋਵੇ।
ਮੁੰਡੇ ਦੀ ਹੋਵੇ।
ਹਾਂ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਠੀਕ ਆ, ਉਹ ਕਹਿੰਦੇ ਵੀ ਅਸੀਂ, ਮੈਂ ਜਦੋਂ ਗਿਆ ਮੈਨੂੰ ਕਹਿੰਦਾ, ਮੈਂ ਉਹਨਾਂ ਨੂੰ ਕਿਹਾ ਘਰੇ ਲੈ ਜਾਓ ਬਾਈ ਬਣ ਕੇ। ਉਹ ਚੱਲ ਘਰੇ ਆ ਗਏ, ਘਰੇ ਆ ਕੇ ਸਾਨੂੰ ਕਹਿੰਦੇ ਸਿਰ 'ਚ ਪਾਣੀ ਨਾ ਪਾਓ ਇਹਦੇ, ਠੀਕ ਹੈ, 2 ਘੰਟਿਆਂ ਨੂੰ ਇਹ ਸਹੀ ਹੋ ਜਾਊਗਾ, ਇਹਦਾ ਨਸ਼ਾ ਵੱਧ ਕੀਤਾ ਵਾ। ਜੇ ਇਹਦਾ ਨਸ਼ਾ ਵੱਧ ਕੀਤਾ ਫਿਰ ਕਰਾਇਆ ਕਿਹਨੇ? ਉਹਨਾਂ ਨੇ ਹੀ ਕਰਾਇਆ, ਹੋਰ ਤਾਂ ਕਿਸੇ ਨੇ ਕਰਾਇਆ ਹੀ ਨਹੀਂ ਗਾ। ਨਸ਼ਾ ਉਹਨਾਂ ਨੂੰ ਹੀ ਪਤਾ ਵੱਧ ਕਰਿਆ, ਉਹਨਾਂ ਨੂੰ ਕੀ ਪਤਾ ਲੱਗ ਗਿਆ ਵੀ ਨਸ਼ਾ ਵੱਧ ਕਰਿਆ। ਇਹ ਗੱਲ ਦਾ ਮਤਲਬ ਹੀ ਦੱਸੋ ਨਾ ਸਾਨੂੰ, ਪੁੱਛ ਕੇ ਤਾਂ ਦੱਸੋ। ਮੈਂ ਇਹੀ ਗੱਲ ਚਾਹੁੰਦਾ ਵੀ ਇੱਕ ਮੈਨੂੰ ਕੱਲ ਸਰਪੰਚ ਸਾਹਿਬ ਨੇ ਕਿਹਾ ਸੀ ਵੀ ਤੀਜਾ ਬੰਦਾ 5:30 ਵਜੇ ਤੈਨੂੰ ਮਿਲਾਊਂਗਾ। ਠੀਕ ਆ, ਮੈਨੂੰ ਤੀਜਾ ਬੰਦਾ ਮਿਲਾਉਣ, ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿੱਥੋਂ ਲੈ ਕੇ ਆਇਆ ਚੱਕ ਕੇ, ਕੀ ਕਾਰਨ ਹੈ, ਇਹਨੂੰ ਕੀ ਦਿੱਤਾ, ਕੀ ਦੁਸ਼ਮਣੀ ਹੈ, ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਦੇ। ਜੇ ਉਹ ਬੰਦਾ ਕਹਿ ਦੇ ਆਪਦੇ ਮੂੰਹ ਨਾਲ ਵੀ ਅਸੀਂ ਨਹੀਂ ਕੁਛ ਕੀਤਾ, ਠੀਕ ਆ, ਜਾਂ ਸੱਚਾਈ ਦੱਸ ਦੇ ਵੀ ਅਸੀਂ ਕੀਤਾ, ਠੀਕ ਆ, ਮੈਂ ਉਹ ਬੰਦੇ ਨੂੰ ਬਾਹਰ ਵੀ ਕਢਾ ਦੂੰਗਾ ਤੀਜੇ ਨੂੰ।
ਠੀਕ ਆ, ਮੈਨੂੰ ਸੱਚਾਈ ਇਹ ਚਾਹੀਦੀ ਆ, ਪਰ ਮੈਨੂੰ ਜਗ੍ਹਾ ਤੇ ਲੈ ਕੇ ਜਾਣ ਜਿੱਥੇ ਲੈ ਕੇ ਗਏ, ਜਿੱਥੋਂ ਲਿਆਂਦਾ, ਮੈਂ ਸਾਰੀ ਇਹ ਪੁੱਛ ਪੜਤਾਲ ਕਰਨੀ ਚਾਹੁੰਦਾ। ਮੇਰਾ ਹੋਰ ਕੋਈ ਦੋਹ ਨਹੀਂ। ਤੀਜਾ ਬੰਦਾ ਮੈਨੂੰ ਮਿਲਾਉਣ, ਨਹੀਂ ਮਿਲਾਉਂਦੇ, ਠੀਕ ਆ, ਮੈਂ ਧਰਨਾ ਲਾਉਂਗਾ, ਮੈਂ ਪੇਸ਼ ਹੋਊਂਗਾ ਡੀਐਸਪੀ ਸਾਹਿਬ ਦੇ। ਸਿੱਧੀ ਗੱਲ ਆ ਮੇਰੀ ਤਾਂ।
ਮੁੰਡਾ ਤੁਹਾਡਾ ਕੰਮ ਤੇ ਜਾਂਦਾ ਸੀ ਲਗਾਤਾਰ?
ਲਗਾਤਾਰ ਜਾਂਦਾ ਸੀਗਾ ਜੀ। ਉਹਦੇ ਵੀ ਜਾਣਾ ਸੀ, ਆਪਦੀ ਮੰਮੀ ਨੂੰ ਕਹਿੰਦਾ ਰੋਟੀਆਂ ਬੰਨ੍ਹ ਦੇ, ਠੀਕ ਹੈ ਜੀ, ਰੋਟੀ ਬੰਨੀ ਰਹਿ ਗਈ ਤੇ ਉਹ ਮੁੰਡੇ ਦਾ ਫੋਨ ਆ ਗਿਆ ਦੂਜੇ ਦਾ, ਜਿਹੜੇ ਨਾਲ ਜਾਂਦਾ ਉਹਦਾ ਕੋਠੀ ਹੋ ਰਹੀ ਘਰ। ਉਹਨੇ ਕਹਤਾ, ਕਹਿੰਦਾ ਮੈਂ ਕਿਸੇ ਬਾਬੇ ਦੇ ਨਾਲ ਆ, ਮੈਂ ਉਹਦਾ ਇਲਾਜ ਕਰਾਉਣ ਚੱਲਿਆ ਤੇ ਦਵਾਈ ਦਵਾਉਣ ਚੱਲਿਆ, ਆਪਾਂ ਖੁਸ਼ੀ ਅੱਜ ਨਹੀਂ ਜਾਂਦੇ, ਕੱਲ ਨੂੰ ਚੱਲਾਂਗੇ। ਇਦੋਂ ਮੁੜ ਕੇ ਉਹ ਘਰੇ ਨਹੀਂ ਆਇਆ 11:30 ਵਜੇ ਦੇ, ਇਹਦੀ ਨੇ ਇਹਨਾਂ ਜਵਾਕਾਂ ਦੀ ਰੋਟੀ ਫੜਾ ਕੇ ਇਦੋਂ ਮੁੜ ਕੇ ਉਹਦਾ ਫੋਨ ਬੰਦ ਹੀ ਗਿਆ। ਫੋਨ ਬੰਦ ਆ, ਜਹਾਜ਼ ਲਾ ਕੇ ਸਾਰਾ ਕੁਝ ਡਿਲੀਟ ਮਾਰ ਕੇ। ਨਹੀਂ ਫੋਨ ਇੰਨੇ ਆਉਂਦੇ ਆ ਜੀ, ਮੁੰਡੇ ਕੋਲੇ ਫੋਨ ਵੀ ਆਉਂਦਾ, ਮੇਰੇ ਕੋਲੇ ਫੋਨ ਆ, ਮੇਰੇ ਕੋਲ 50 ਫੋਨ ਆਉਣਗੇ, ਉਹਦੇ ਕੋਲ ਵੀ ਫੋਨ ਤਾਂ ਆਉਂਦੇ, ਸਾਰੇ ਡਿਲੀਟ ਕਿਹੜੇ ਨੇ ਮਾਰੇ ਆ? ਨਾਲ ਦਾ ਨਹੀਂ ਮਾਰੇ ਆ? ਕੋਈ ਐਂ ਤਾਂ ਹੈ ਨਹੀਂ ਕੋਈ ਲੰਘਿਆ ਜਾਂਦਾ ਵੀ ਉਹ ਡਿਲੀਟ ਮਾਰ ਜੂਗਾ ਜਾਂ ਫੋਨ ਬੰਦ ਕਰ ਦੂ। ਜਹਾਜ਼ ਲਾ ਕੇ ਤੁਸੀਂ ਫੜਾਈ ਜਾਂਦੇ ਆ, ਕਹਿੰਦੇ ਇਹਦਾ ਜਹਾਜ਼ ਲੱਗਿਆ ਵਾ, ਆਪਦੇ ਮੂੰਹ ਨਾਲ ਕਹਿ ਕੇ ਗਏ ਆ। ਜੇ ਉਹ ਸੱਚੇ ਸੀ ਦੂਜੇ ਦਿਨ ਆਉਂਦੇ, ਠੀਕ ਆ, ਮੈਨੂੰ ਫੋਨ ਲਾ ਕੇ ਪੁੱਛਦੇ, ਕਿਸੇ ਨੂੰ ਵੀ ਲਾਉਂਦੇ, ਉਹ ਤੇ ਆਈ ਕਿਉਂ ਨਹੀਂ, ਕਾਰਨ ਕੀ ਆ, ਮੈਨੂੰ ਇਹ ਕਾਰਨ ਤਾਂ ਦੱਸਣ। ਮੈਂ ਕਾਰਨ ਚਾਹੁੰਦਾ, ਮੈਨੂੰ ਇੱਕ ਸੱਚਾਈ ਚਾਹੀਦੀ ਹੈ, ਮੈਨੂੰ ਉੱਥੇ ਲੈ ਕੇ ਜਾਣ। ਜਿੰਨਾ ਟਾਈਮ ਨਹੀਂ ਲੈ ਕੇ ਜਾਂਦੇ, ਤੀਜਾ ਬੰਦਾ ਨਹੀਂ ਮਿਲਾਉਂਦੇ, ਠੀਕ ਆ, ਮੈਂ ਉਹਨਾਂ ਦਾ ਟਾਈਮ ਟਿਕਦਾ ਨਹੀਂਗਾ। ਜਿਹੜੀ ਸਜ਼ਾ ਦੇਣੀ ਆ ਮੈਨੂੰ ਦਿੱਤੀ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂਗਾ, ਪਰ ਮੈਨੂੰ ਇਨਸਾਫ ਦੇਣ। ਮੈਨੂੰ ਸਰਪੰਚ ਸਾਹਿਬ ਬੱਬੂ ਨੇ ਕਿਹਾ ਵੀ ਤੈਨੂੰ ਅੱਜ ਬੰਦੇ ਮਿਲਣਗੇ, ਠੀਕ ਆ, ਮੈਂ ਇਹ ਗੱਲ ਨਹੀਂ ਕਹਿੰਦਾ ਨਹੀਂ, ਐਸਐਚਓ ਨੇ ਕਿਹਾ ਵੀ ਰਾਤ ਨੂੰ ਤੈਨੂੰ ਬੰਦੇ ਮਿਲਣਗੇ, ਠੀਕ ਆ, ਉਹੀ ਬੰਦੇ ਚੱਲ ਉਹਨੇ ਰਾਤ ਨੂੰ ਲਿਆਂਦੇ, ਇਹ ਨਹੀਂ ਗੱਲ ਮੈਂ ਕਹਿੰਦਾ ਵੀ ਨਹੀਂ ਲਿਆਂਦੇ, ਬੰਦੇ ਲਿਆਂਦੇ ਐਸਐਚਓ ਸਾਹਿਬ ਨੇ ਫੜ ਕੇ। ਤੀਜਾ ਬੰਦਾ ਕਿਉਂ ਨਹੀਂ ਲਿਆਉਂਦੇ ਜਿਹੜਾ ਮੋਟਰਸਾਈਕਲ ਛੱਡ ਕੇ ਗਿਆ? ਜਾਂ ਮੈਨੂੰ ਚੱਲ ਨਹੀਂ ਉਹ ਲਿਆਉਣਾ ਸੀ, ਮੈਨੂੰ ਇਹਨਾਂ ਨਾਲ ਹੀ ਗੱਲ ਕਰਾਉਂਦੇ।
ਤੁਹਾਨੂੰ ਮੌਤ ਦਾ ਕਾਰਨ ਪਤਾ ਲੱਗ ਜੇ ਵੀ ਸਹੀ ਮੌਤ ਕਿਵੇਂ ਹੋਈ ਹੈ।
ਵੀ ਮੈਂ ਇਹੀ ਗੱਲ ਚਾਹੁੰਦਾ, ਚੱਲ ਇਹਨਾਂ ਦੇ ਮਤਲਬ ਨਾ ਸਹੀ, ਉਹ ਜਿਹੜੇ ਦੋ ਲਿਆਂਦੇ ਸੀ, ਮੈਨੂੰ ਫੋਨ ਲਾਉਂਦੇ, ਸਾਦੇ ਇੱਕ ਬੰਦੇ ਨਹੀਂ ਸਾਦੇ, ਉਹਨਾਂ ਦੇ ਸਾਹਮਣੇ ਕਰਦੇ, ਉਹ ਵੀ ਕਹਿੰਦੇ ਵੀ ਉਹਨਾਂ ਨੂੰ ਲਿਆਓ ਸੱਦ ਕੇ, ਸਾਨੂੰ ਨਜਾਇਜ਼ ਫਸਾਇਆ, ਠੀਕ ਆ। ਉੱਥੇ ਇਹ ਗੱਲ ਕੋਈ ਤਾਂ ਗੱਲ ਕਰਾਉਂਦੇ, ਕਹਿੰਦੇ ਪਰਚਾ ਪੈ ਗਿਆ, ਉਹਨਾਂ ਦਾ ਰਿਮਾਂਡ ਲਿਆ ਜਾਊਗਾ, ਠੀਕ ਹੈ, ਉੱਥੋਂ ਰਿਪੋਰਟ ਆਊਗੀ ਡਾਕਟਰੀ, ਆਹ ਪਰਚਾ ਕੱਟਤਾ, ਕਹਿੰਦੇ ਕਿਸੇ ਨੂੰ ਮਰਜ਼ੀ ਵਿਖਾ ਲਓ, ਆਹ ਪਰਚੇ 'ਚ ਬੰਦਾ ਨਿਕਲਦਾ ਨਹੀਂ। ਮੈਨੂੰ ਆਹ ਗੱਲ ਦਾ ਇਨਸਾਫ ਦਿੱਤਾ, ਪਰਚਾ ਦੱਸੋ ਜੀ ਮੈਨੂੰ ਨਿਕਲਦਾ ਕਿ ਨਹੀਂ ਨਿਕਲਦਾ, ਮੈਨੂੰ ਤਾਂ ਇਹਨਾਂ ਬਾਰੇ ਨੌਲੇਜ ਨਹੀਂ। 6 ਮਹੀਨਿਆਂ ਨੂੰ ਫੇਰ ਆ ਜਾਣ, ਉਹਦਾ ਕੀ ਪਤਾ, 6 ਪਰਚੇ ਪਹਿਲਾਂ ਉੱਤੇ, ਦੋ ਪਰਚੇ ਪਹਿਲਾਂ, ਜੇ ਬੰਦੇ ਇਹ ਜਿਹਾ ਕੰਮ ਕਰਦੇ ਤਾਂ ਹੀ ਪਰਚੇ ਆ। ਕੱਲ ਨੂੰ ਹੋਰ ਦਾ ਨਾ ਹੋਵੇ, ਮੈਂ ਇਹ ਗੱਲ ਚਾਹੁੰਦਾ, ਮੇਰਾ ਤਾਂ ਚੱਲ ਹੋ ਗਿਆ, ਕੱਲ ਨੂੰ ਹੋਰ ਦਾ ਤਾਂ ਨਾ ਕਰਨ। ਮੈਂ ਇਹ ਗੱਲ ਚਾਹੁੰਦਾ ਕੋਈ ਬਾਹਰ ਨਾ ਆਵੇ, ਠੀਕ ਆ, ਜੇ ਸਹੀ ਸੀ ਤਾਂ ਮੈਨੂੰ ਸੱਦ ਦੇ। ਬਸ ਹੁਣ ਇਹਦਾ ਮਤਲਬ ਇਹੀ ਆ ਵੀ ਇਹਨਾਂ ਨੇ ਕਾਂਡ ਕੀਤਾ।
ਜਿਹਦਾ ਅੱਜ ਗੱਭਰੂ ਪੁੱਤ ਚਲਾ ਗਿਆ, ਕਮਾਊ ਪੁੱਤ ਸੀ ਤੁਹਾਡਾ, ਤੁਹਾਨੂੰ ਹੀ ਪਤਾ ਤੁਹਾਡੇ ਦਿਲ ਤੇ ਅੱਜ ਕੀ ਗੁਜ਼ਰਦੀ ਹੈ।
ਉਹੀ ਤਾਂ ਮੈਂ ਗੱਲ ਕਹਿਣਾ, ਮੈਨੂੰ ਇਨਸਾਫ ਚਾਹੀਦਾ, ਕੱਲ ਨੂੰ ਹੋਰ ਨਾ ਮਰੇ ਕੋਈ। ਇਹੀ ਗੱਲ ਤਾਂ ਮੈਂ ਚਾਹੁੰਦਾ, ਹੋਰ ਕੀ ਚਾਹੁੰਦਾ। ਮੈਨੂੰ ਇੱਕ ਵਾਰੀ ਤਾਂ ਜਗ੍ਹਾ ਤੇ ਲੈ ਕੇ ਜਾਣ। ਤੀਜਾ ਬੰਦਾ ਅੱਜ ਦਾ ਮੇਰੇ ਨਾਲ ਕਰਾਰ ਕੀਤਾ ਨਾ, ਅੱਜ ਤੀਜਾ ਬੰਦਾ ਆਇਆ, ਮੈਂ ਡੀਐਸਪੀ ਸਾਹਿਬ ਦੇ ਪੇਸ਼ ਹੋਊਂਗਾ, ਠੀਕ ਆ। ਬਾਕੀ ਕੰਮ ਐਸਐਚਓ ਸਾਹਿਬ ਨੇ ਜਿਹੜਾ ਕਿਹਾ ਸੀ ਉਹ ਕੀਤਾ, ਮੈਂ ਇਹ ਗੱਲ ਨਹੀਂ ਕਹਿੰਦਾ ਵੀ ਨਹੀਂ ਕੀਤਾ। ਪਰਚਾ ਕਹਿੰਦਾ ਹੋ ਚੁੱਕਾ, ਬਾਕੀ ਡਾਕਟਰੀ ਰਿਪੋਰਟ ਆਉਣ ਤੇ ਮੈਂ ਪਰਚਾ ਕਰੂੰਗਾ। ਉਹ ਮੈਂ ਵੇਖ ਰਿਹਾ, ਚੱਲ ਕੋਈ ਨਹੀਂ, ਡਾਕਟਰੀ ਰਿਪੋਰਟ ਵੀ ਆ ਜਾਊਗੀ, ਉਹਦੇ 'ਚ ਕਿਹੜਾ ਪਰਚਾ ਕਰਦੇ ਆ, ਉਹ ਵੀ ਉਡੀਕ ਲੈਂਦੇ ਆ।
ਕਿੱਦਣ ਆਉਣੀ ਡਾਕਟਰੀ ਰਿਪੋਰਟ, ਕੀ ਕਹਿੰਦੇ?
ਇਹ ਕਹਿੰਦੇ ਵੀ 7-8 ਦਿਨਾਂ ਤੱਕ ਡਾਕਟਰੀ ਰਿਪੋਰਟ ਆਊਗੀ ਤੇ ਰਿਮਾਂਡ ਦਾ ਕੱਲ ਨੂੰ ਲਵਾਂਗੇ। ਇਹ ਨਹੀਂ ਪਤਾ ਵੀ ਰਿਮਾਂਡ ਲਿਆ ਕਿ ਨਹੀਂ ਲਿਆ। ਮੈਂ ਉਹ ਵੀ ਵੇਖਣਾ ਚਾਹੁੰਦਾ ਵੀ ਰਿਮਾਂਡ ਕਿੱਥੇ, ਮੇਰੇ ਸਾਹਮਣੇ ਤਾਂ ਕੁਛ ਕਿਹਾ ਨਹੀਂ। ਕੱਲ ਮੁੱਛਾਂ ਨੂੰ ਵੜ ਦਿੰਦਾ ਸੀ ਜਦੋਂ ਗਏ ਆ ਥਾਣੇ ਦੇ ਵਿੱਚ, ਠੀਕ ਆ। ਕੱਲ ਨੂੰ ਆ ਗਿਆ, ਕੱਲ ਨੂੰ ਉਹ ਕਿਸੇ ਦੇ ਸੱਟ ਪੇਟ ਵੀ ਮਾਰ ਸਕਦਾ। ਰਾਤ ਮੁੱਛਾਂ ਨੂੰ ਵੜ ਦਿੰਦਾ ਸੀ, ਕੱਲ ਨੂੰ ਉਹਨੂੰ ਛੱਡ ਦੇਣ, ਮੁੰਡਾ ਮਰ ਗਿਆ, ਕੱਲ ਨੂੰ ਹੋਰ ਦੇ ਵੀ ਸੱਟ ਪੇਟ ਮਾਰਨਗੇ।
ਸਾਡੇ ਬੇਟੇ ਤੁਰੇ ਫਿਰਦੇ ਰਹਿੰਦੇ ਆ ਜੀ, ਇਹਦੀ ਰੋਟੀ ਫੜਾਉਣ ਗਿਆ ਸੀ ਪੰਪ ਤੇ।
ਅੱਛਾ, ਇਹ ਛੋਟਾ ਮੁੰਡਾ?
ਹਾਂਜੀ, ਇੱਕ ਆ ਛੋਟਾ ਵਿਚਾਲੜਾ ਜੀ, ਇੱਕ ਇਹ ਛੋਟਾ, ਇਹਨਾਂ ਦੀ ਰੋਟੀ ਫੜਾਉਣ ਗਿਆ ਸੀਗਾ। ਇਹ ਰਾਤ ਬਰਾਤੇ ਮੇਰੇ ਭਤੀਜੇ, ਮੇਰੇ ਜਵਾਕ ਤੁਰੇ ਫਿਰਦੇ ਆ। ਜੇ ਕੱਲ ਨੂੰ ਨਿੱਕੀ ਗੱਲ ਹੁੰਦੀ ਆ, ਉਹ ਜ਼ਿੰਮੇਦਾਰ ਆ ਜੀ ਬਸ।
ਤੁਹਾਥੋਂ ਵੱਡਾ ਸੀ?
ਹਾਂਜੀ।
ਕੋਈ ਗੱਲਬਾਤ ਹੋਈ, ਕਿੱਥੇ ਚੱਲਿਆ, ਕਿੱਥੇ ਖੜਾ, ਆਉਣਾ ਜਾਣਾ, ਕਿਹਦੇ ਨਾਲ ਗਿਆ, ਕੋਈ ਗੱਲਬਾਤ ਹੁੰਦੀ ਸੀ?
ਨਹੀਂ, ਉਹ ਮੈਨੂੰ ਰੋਟੀ ਫੜਾ ਕੇ ਮੇਰੇ ਨਾਲ ਖਾ ਕੇ ਤੇ ਮੈਨੂੰ ਕਹਿੰਦਾ ਮੈਂ ਆ ਗਿਆ, ਕਹਿੰਦਾ ਮੈਂ ਪੈਸੇ ਫੜ ਕੇ ਲਿਆਉਣਾ, ਕਹਿੰਦਾ 10 ਮਿੰਟਾਂ 'ਚ ਹੀ ਆ ਗਿਆ ਤੇਰੇ ਕੋਲ। ਅਸੀਂ ਦੁਬਾਰਾ ਅਸੀਂ ਜਦੋਂ ਫੋਨ ਲਾਏ, ਉਦੋਂ ਫੋਨ ਸੁੱਚ ਆਫ ਦਿਖਾਈ ਜਾਂਦਾ ਸੀ, ਕਿਸੇ ਨੂੰ ਫੋਨ ਨਹੀਂ ਲੱਗ ਰਿਹਾ ਸੀ। ਜਦੋਂ ਅਸੀਂ ਪੁੱਛ ਪੜਤਾਲ ਕੀਤੀ ਵੱਡੇ ਬਾਈ ਨੇ, ਉਦੋਂ ਪਤਾ ਲੱਗਿਆ।
ਬੋਲੋ।
ਉਦੋਂ ਪਤਾ ਲੱਗਿਆ ਕਿ ਜਦੋਂ ਪਹਿਲਾਂ ਮੰਨਦੇ ਨਹੀਂ ਸੀਗੇ, ਜਦੋਂ ਬਾਈ ਨੇ ਪੈਰੋਂ ਕੱਢਿਆ ਉਹ ਮੰਨ ਗਏ। ਉਹ ਕਹਿੰਦੇ ਹਾਂ ਸਾਡੇ ਨਾਲ ਆ। ਫਿਰ ਉਹ ਕਹਿੰਦੇ ਅਸੀਂ ਲੈ ਆਏ।
ਮੇਰਾ ਵੱਡਾ ਭਰਾ ਸੀਗਾ ਜੀ, ਮੈਂ ਸਭ ਤੋਂ ਛੋਟਾ ਸੀਗਾ। ਉਹ ਕਹਿੰਦੇ ਸੀਗੇ ਉੱਥੇ ਪਿਆ ਡਿੱਗਿਆ ਸੀਗਾ। ਹੁਣ ਡਿੱਗੇ ਬੰਦੇ ਤੇ ਮਿੱਟੀ ਘੱਟਾ ਤਾਂ ਲੱਗਦਾ ਹੀ ਹੈ ਜੀ, ਮਾੜਾ ਮੋਟਾ ਜਮਾ ਨਹੀਂ ਸੀਗਾ। ਨਾਲੇ ਵਾਲ ਵੀ ਉਹਦੇ ਥੋੜ੍ਹੇ ਥੋੜ੍ਹੇ ਗਿੱਲੇ ਸੀਗੇ ਜਦੋਂ ਅਸੀਂ ਉੱਥੇ ਗੱਡੀ 'ਚ ਵੇਖਿਆ ਸੀਗਾ। ਤੇ ਸਾਨੂੰ ਇਨਸਾਫ ਚਾਹੀਦਾ। ਜਿਹੜੀ ਮੈਨੂੰ ਪਤਾ ਸਰ, ਮੇਰੀ ਸੱਜੀ ਬਾਂਹ ਸੀਗਾ ਜੀ।
ਭਰਾ ਬਾਹਾਂ ਹੀ ਹੁੰਦੇ ਆ। ਅੱਜ ਭਰਾਵਾਂ ਦੀਆਂ ਬਾਹਾਂ ਟੁੱਟ ਗਈਆਂ ਆਪਾਂ ਕਹਿ ਦਿੰਦੇ ਹਾਂ, ਜਿਵੇਂ ਤੁਹਾਡੀਆਂ ਚ ਬਾਹਾਂ ਭੱਜ ਗਈਆਂ।
ਹਾਂਜੀ।
22 ਸਾਲ ਦਾ ਸੀ, ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ 16 17 ਸਾਲ ਹੀ ਹੈ ਜੀ।
16 17, ਤੁਹਾਡੀ ਕਿੰਨੀ ਹੋ ਗਈ?
ਮੇਰੀ 19 ਸਾਲਾਂ ਦੀ।
19 ਸਾਲਾਂ ਦੀ। ਤੁਸੀਂ ਸਭ ਤੋਂ ਛੋਟੇ ਹੋ, ਤੁਹਾਥੋਂ ਵੱਡਾ ਸੀ ਉਹ 22 ਸਾਲ ਦਾ ਸੀ, ਤੁਸੀਂ 19 ਸਾਲ ਦੇ ਹੋ। ਐਡੀ ਛੋਟੀ ਉਮਰ 'ਚ ਨਸ਼ੇ ਤੇ ਕਿਵੇਂ ਲੱਗ ਗਿਆ ਮੁੰਡਾ? ਜਿਵੇਂ ਮਾਤਾ ਦੱਸ ਰਹੀ ਹੈ ਤੁਹਾਡੀ ਵੀ ਉਹ ਜੀਭ ਵਾਲੀ ਗੋਲੀ ਖਾਂਦਾ ਸੀ ਪਹਿਲਾਂ, ਕੋਈ ਹੋਰ ਨਸ਼ਾ ਕਰਦਾ ਹੋਊਗਾ ਹਨਾ। ਇਹ ਜਿਹੜੀ ਨੌਜਵਾਨੀ ਹੈ ਸਾਡੀ ਨਸ਼ੇ ਦੀ ਦਲਦਲ ਦੇ ਵਿੱਚ ਕਿਉਂ ਫਸਦੀ ਜਾ ਰਹੀ ਹੈ?
ਸਰਕਾਰ ਨਸ਼ਾ ਨਹੀਂ ਨਾ ਬੰਦ ਕਰ ਰਹੀ। ਅੱਧੇ ਤੋਂ ਜ਼ਿਆਦਾ ਚੀਜ਼ਾਂ ਤਾਂ ਬਾਜੇਖਾਨੇ 'ਚ ਹੀ ਵਿਕ ਰਹੀਆਂ। ਅੱਧੇ ਤੋਂ ਜ਼ਿਆਦਾ ਨਸ਼ਾ ਤਾਂ ਬਾਜੇਖਾਨੇ 'ਚ ਹੀ ਵਿਕ ਰਿਹਾ, ਜੈਤੋ ਵਿਕ ਰਿਹਾ, ਬਰਗਾੜੀ ਵਿਕ ਰਿਹਾ, ਆਸੇ ਪਾਸੇ।
ਸਰਕਾਰ ਕਹਿ ਰਹੀ ਹੈ, ਪ੍ਰਸ਼ਾਸਨ ਕਹਿ ਰਿਹਾ ਕਿ ਨਸ਼ਾ ਬੰਦ ਹੋ ਗਿਆ, ਨਸ਼ਾ ਵੇਚਣ ਵਾਲਿਆਂ ਦੇ ਘਰ ਢਾਤੇ ਹੈ, ਨਸ਼ਾ ਨਹੀਂ ਮਿਲੂਗਾ। ਹੁਣ ਨਸ਼ਾ ਅੱਜ ਵੀ ਮਿਲਦਾ ਫਿਰ?
ਬਹੁਤ ਮਿਲਦਾ ਜੀ, ਬਹੁਤ ਜ਼ਿਆਦਾ ਮਿਲਦਾ। ਕਿਸੇ ਦੇ ਕੋਈ ਘਰ ਨਹੀਂ ਢਹਿਆ ਆਪਣੇ ਏਰੀਏ 'ਚ। ਦੱਸੋ ਕਿਹੜੇ ਘਰ ਢਹਿਆ ਇੱਥੇ ਨੇੜੇ ਤੇੜੇ? ਤਾਂ ਸਾਡੇ ਤਾਂ ਕੋਈ ਢਹਿਆ ਨਹੀਂ ਘਰ। ਜੇ ਨਸ਼ੇ ਬਹੁਤ ਵਿਕਦੇ ਆ।
ਸਰ, ਜੇ ਨਸ਼ੇ ਹੀ ਬੰਦ ਹੁੰਦੇ, ਮੇਰੇ ਵਾਂਗੂ ਮਾਵਾਂ ਕਿਉਂ ਤੜਫਦੀਆਂ ਸਰ? ਜਿਵੇਂ ਅੱਜ ਮੈਂ ਤੜਫੀ ਜਾਂਦੀ ਆ। ਜੇ ਨਸ਼ੇ ਬੰਦ ਹੁੰਦੇ ਤਾਂ ਕਿਉਂ ਮਾਵਾਂ ਤੜਫਦੀਆਂ, ਕਿਉਂ ਪੁੱਤ ਗੱਭਰੂ ਜਾਂਦੇ?
ਨਸ਼ੇ ਵਾਲੇ ਹੁਣ ਫੜਨ ਮੇਰੇ।
ਬਸ ਇਹੀ ਮੰਗ ਆ ਸਾਨੂੰ ਵੀ ਐਂ ਪੁੱਛ ਦੱਸ ਦੇਣ ਸਾਨੂੰ ਵੀ ਸਾਡਾ ਮੁੰਡੇ ਨੂੰ ਕੀ ਕਰਤਾ ਉਹਨਾਂ ਨੇ, ਕੀ ਨਹੀਂ ਕੀਤਾ, ਬਸ ਹੋਰ ਅਸੀਂ ਕੁਝ ਨਹੀਂ ਚਾਹੁੰਦੇ।
ਦੋਹਤਾ ਸੀਗਾ ਜੀ।
ਜੀ।
ਮਸਾਂ ਐਡਾ ਕੁ ਮੈਂ ਪਾਲਿਆ ਸੀਗਾ ਜੀ। ਤੇ ਜਦੋਂ ਸੁੱਖ ਦਾ ਸਾਹ ਲੈਣਾ ਸੀਗਾ ਅਸੀਂ, ਤੇ ਉਹ ਆਹ ਪਾਪੀਆਂ ਨੇ ਆਹ ਕੰਮ ਕਰਤਾ।
ਸੋਹਣਾ ਸੁਨੱਖਾ ਸੀ ਮੁੰਡਾ ਕਹਿੰਦੇ।
ਬਹੁਤ ਵਧੀਆ ਸੀਗਾ ਜੀ, ਤੇ ਐਡਾ ਸੋਹਣਾ ਮੁੰਡਾ ਵੇਖਿਆ ਹੀ ਨਹੀਂ। ਤੇ ਬਸ ਪਾਪੀਆਂ ਨੇ।
ਜਿਹੜੀ ਸਾਡੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਜੀ, ਨੌਜਵਾਨੀ ਹੈ ਨਸ਼ੇ ਦੀ ਦਲਦਲ ਵਿੱਚ ਫਸ ਗਈ ਹੈ, ਇਹ ਕਿਵੇਂ ਨਿਕਲੂਗੀ?
ਇਹ ਨਿਕਲ ਸਕਦੀ ਨਹੀਂ ਜੀ, ਨਿਕਲਦੀ ਨਹੀਂ ਇਹ। ਸਰਕਾਰਾਂ ਬਸ ਕੰਟਰੋਲ ਕਰਨ ਤੇ ਨਿਕਲ ਸਕਦੀ ਹੈ।
ਸਰਕਾਰਾਂ ਤਾਂ ਕਹਿੰਦੀਆਂ ਨਸ਼ਾ ਬੰਦ ਹੋ ਗਿਆ, ਨਸ਼ਾ ਹੈ ਹੀ ਨਹੀਂ।
ਬੰਦ ਕਿੱਥੇ ਹੋ ਗਿਆ ਜੀ? ਬੰਦ ਹੈ ਹੀ ਨਹੀਂ। ਹਾਂ, ਬੰਦ ਨਹੀਂ ਹੋਇਆ ਇਹ। ਜੇ ਬੰਦ ਹੋ ਜਾਂਦਾ ਫਿਰ ਆਹ ਨੌਜਵਾਨ ਕਾਹਨੂੰ ਮਰਨ ਵੀ? ਹਾਂ, ਕੱਲ੍ਹ ਮੈਂ ਧਰਨਾ ਲਾਉਂਦਾ ਸੀਗਾ ਜੀ। ਕੱਲ੍ਹ ਹੁਣ ਮੈਨੂੰ ਤੂੰ ਸਿਆਣਾ ਬਾਬਾ ਸਰਪੰਚ ਸਾਡੇ ਪਿੰਡ ਦਿਆਂ ਦੇ ਵੀ ਅਸੀਂ ਤੁਹਾਡਾ ਹੱਲ ਕਰਾਂਗੇ ਕੋਈ ਨਾ ਕੋਈ 5 ਵਜੇ ਨੂੰ, ਤੇ ਸਾਡਾ ਕਿਸੇ ਨੇ ਹੱਲ ਨਹੀਂ ਕੀਤਾ ਜੀ। ਹਾਂ, ਸਾਨੂੰ ਤੀਜਾ ਬੰਦਾ ਦਿਖਾਇਆ ਹੀ ਨਹੀਂ। ਹੁਣ ਮੈਂ ਸਰਪੰਚ ਨੂੰ ਫੋਨ ਲਾਇਆ ਸੀ, ਮੈਂ ਕਿਹਾ ਵੀ ਤੁਸੀਂ ਹੁਣ ਜ਼ਬਾਨ ਕਿੱਥੇ ਸੀ ਕੱਲ੍ਹ ਵੀ ਸਸਕਾਰ ਕਰ ਦਿਓ, ਵੀ ਸਾਡਾ ਕੋਈ ਹੱਲ ਕਰੋ। ਹਾਂ, ਬਸ ਗਏ ਆ, ਗਏ ਆ। ਤੇ ਹਜੇ ਤੱਕ ਸਾਡੇ ਘਰੇ ਤੜਕੇ ਦਾ ਜਦੋਂ ਸਸਕਾਰ ਕੀਤਾ, ਇੱਕ ਸਰਪੰਚ ਆਇਆ ਬੱਬੂ, ਬਸ ਹੋਰ ਕੋਈ ਨਹੀਂ ਆਇਆ। ਸਾਨੂੰ ਭੇਜ ਚਲ ਕੇ ਤੇ ਸਾਡਾ ਸਸਕਾਰ ਕਰਾਤਾ ਇਹਨਾਂ ਨੇ ਮੁੰਡੇ ਦਾ, ਤੇ ਸਾਡਾ ਕੋਈ ਹਜੇ ਸੁਣਵਾਈ ਨਹੀਂ ਹੁੰਦੀ। ਹਾਂ।
ਅੰਮ੍ਰਿਤਸਰ ਕਿਉਂ ਗਏ ਗੱਡੀ ਲੈ ਕੇ? ਜੇ ਉਹ ਸੱਚੇ ਸੀ, ਸਾਨੂੰ ਕਹਿੰਦੇ ਵੀ ਆਹ ਤੁਹਾਡਾ ਮੁੰਡਾ, ਅਸੀਂ ਤਿੰਨ ਵਾਰੀ ਪਤਾ ਲੈਣ ਆਉਂਦੇ ਆ।
ਤੁਹਾਡਾ ਕੀ ਲੱਗਦਾ ਸੀ?
ਦੋਹਤਾ ਜੀ।
ਤੁਹਾਡਾ ਦੋਹਤਾ ਸੀ?
ਪਾਲਿਆ ਸੀ ਅਸੀਂ।
ਨਾਨੀ ਆ?
ਨਾਨੀ ਆ। ਤੇ ਉਹ ਜੇ ਇੰਨੇ ਸੱਚੇ ਸੀ, ਉਹ ਗੱਡੀ ਲੈ ਕੇ ਕਿਉਂ ਗਏ? ਅੰਮ੍ਰਿਤਸਰੋਂ ਫੜ ਕੇ ਲਿਆਂਦੇ ਸਾਨੂੰ ਕਹਿੰਦੇ। ਤੇ ਉਹਨਾਂ ਦਾ ਹੱਕ ਨਹੀਂ ਸੀ ਆਉਣ ਦਾ ਦੂਜੇ ਦਿਨੋਂ ਜੀ? ਜੇ ਸੱਚਾ ਬੰਦਾ ਤਾਂ ਕਹਿੰਦਾ ਵੀ ਮੈਂ ਤੁਹਾਡੇ ਕੋਲ ਲਿਆਇਆ ਤੁਹਾਡਾ ਦੋਹਤਾ, ਤੇ ਉਹ ਭੱਜ ਹੀ ਗਏ। ਕਾਹਤੋਂ ਭੱਜੇ? ਇਹ ਕਾਰਨ ਕੀ ਹੈ ਜੀ? ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨਾ ਇੱਥੋਂ ਮਿਲਿਆ ਸਾਨੂੰ ਡੀਐਸਪੀ
ਹਾਂ, ਸਾਡੀ ਮਿਹਨਤੀ ਹੈ, ਸਾਡਾ ਕੋਈ ਨਹੀਂ, ਬਸ ਸਾਡੇ ਪਰਮਾਤਮਾ।